ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਚਾਚੇ ਨੂੰ ਪਹਿਲਾਂ ਤਾਂ ਧੁੱਪ ਦੀਆਂ ਵਧਾਈਆਂ।
ਵਧਾਈਆਂ ਤਾਂ ਚਾਚਾ, ਚਾਚੇ ਰੋਜ਼ ਨਿਕਲਦੀ ਇੰਨੀ ਧੁੱਪ ਦਾ ਕੰਡਾ ਕਰ ਲਾ, ਫੇਰ ਬਾਅਦ ਪਾ ਕੰਬਣਾ ਹੀ ਆ ਤੈਂ।
ਅੱਛਾ।
ਹੋਰ ਕੀ।
ਨਾ ਅੱਜ ਤਾਂ ਠੀਕ ਆ।
ਅੱਜ ਠੀਕ ਆ ਮੌਸਮ।
ਅੱਜ ਪਈ ਧੁੱਪ ਜਿਹੜੀ ਧੁੱਪ ਕਹਿੰਦੇ ਆ।
ਹਾਂ, ਅੱਜ ਤਾਂ ਇਹ ਆ, ਕੱਲ ਨੂੰ ਤੇਜ਼ ਅੱਜ। ਕੱਲ ਨੂੰ ਤਾਂ ਤੇਜ਼ ਹੋਊਗੀ ਮੈਨੂੰ ਉਮੀਦ ਹੈ।
ਨਹੀਂ, ਕੱਲ੍ਹ ਨੂੰ ਪਹਿਲਾਂ ਧੁੰਦ ਦੇਖੀ ਕਿਹੜੇ ਹਿਸਾਬ ਆਉਣੀ।
ਉਹ ਤਾਂ ਆਉਣੀ ਆਉਣੀ ਸਾਫ਼ ਕਰਕੇ ਮੌਸਮ ਅੱਜ ਥੋੜੀ ਦੀ।
ਹਾਂ ਹਾਂ
8 ਵਜੇ ਤੂੰ ਤਾਂ ਲੱਗ ਗਿਆ ਇੱਥੇ, ਅਸੀਂ ਗਏ 9 ਵਜੇ, ਸਮਝ ਲਾ ਤੂੰ।
ਹਾਂ ਹਾਂ। ਹਾਂ ਹਾਂ।
ਧੂਣੀ ਪੱਤੇ 8 ਵਜੇ ਪਾਣੀ ਦਿਖਣੇ ਤੇ ਹਟ ਗਈ ਤੀ।
ਲਾਈਟਾਂ ਲੂਟਾਂ ਵੀ ਅੱਛਾ।
ਸਭ ਕੁ ਹਟ ਗਿਆ ਦਿਖਣੇ ਤੇ। ਨਹੀਂ ਟਰੈਕਟਰ ਲਾਉਂ ਉੱਥੇ ਆਉਂਦਾ ਦਿਖਦਾ ਤਾਂ ਨਾ ਆਪਣਾ ਸੇਮੀ ਪਰ।
ਹਾਂ ਹਾਂ ਹਾਂ।
ਇੱਥੇ ਪਾਣੀ ਦੀ ਲਾਈਟਾਂ ਵੀ ਦਿਖਦੇ, ਟਰੈਕਟਰ ਦਾ ਕਿਆ ਦਿਖਣਾ ਤਾਂ ਫਿਰ।
ਆਪੇ ਧੁੰਦ ਵਧੀ ਗਈ।
ਬਹੁਤ ਹੁੰਦਾ ਹੀ ਰਾਤ ਤਾਂ।
ਸਵੇਰੋਂ ਬਹੁਤ ਹੀ।
ਹਾਂ, ਉਹਦੇ ਬਾਅਦ ਮੈਂ ਜਦ ਦੁੱਧ ਪੀ ਕੇ ਫੇਰ ਬਾਹਰ ਨਿਕਲਿਆ ਇੱਧਰ ਨੂੰ ਵਿਹੜੇ ਜੀ ਨੂੰ।
ਹਾਂ।
ਵਿਹੜੇ 'ਚ ਧੁੰਦ ਫੁੱਲ ਦੀ, ਕੁਝ ਵੀ ਨਾ ਦਿਖਦਾ, ਇੰਨੀ ਧੁੰਦ ਦੀ ਵਾਲੀ ਬਹੁਤ ਪਈ।
ਅੱਛਾ। ਹਾਂ, ਨਾ ਫਿਰ ਅਰਸ਼ ਵੀ ਕਦ ਗਿਆ
ਅਸੀਂ ਵੀ ਲੰਘ ਗਿਆ ਸਵੇਰੋਂ।
ਧੁੰਦ 'ਚ?
ਨਾ ਉਹ ਗਿਆ ਏ, ਮੰਨ ਕੇ ਚੱਲ, ਪਹਿਲਾਂ ਤਾਂ ਮੈਂ ਕਹਿੰਦਾ 1 ਵਜੇ ਆਉਂਗਾ।
ਹੂੰ, ਤੜਕੇ ਨੂੰ।
ਨਾ ਨਾ, ਦੁਪਹਿਰੇ ਨੂੰ।
ਅੱਛਾ।
ਦੁਪਹਿਰੇ ਨੂੰ ਬੰਦਾ 1 ਵਜੇ ਗਿਆ ਵਾ ਨਾ, ਰਾਤ ਨੂੰ ਵਿਹਲਿਆ ਹੋ ਜਾਂਦਾ, ਤੜਕੇ ਨੂੰ ਅਗਲਾ ਜਦੇ ਲਿਖਿਆ ਹੁੰਦਾ।
ਹਾਂ
ਜੇ ਸਵੇਰੇ ਜਾ ਤਾਂ ਰਾਤ ਨੂੰ ਖਾਲੀ ਹੋ ਗਿਆ, ਫਿਰ ਨਾ ਹੋ ਜੋ ਘੰਟੇ ਜੋਗਾ ਨਾ ਹੋ ਜਾਊਗਾ।
ਹਾਂ। ਰਾਤ ਨੂੰ ਆਉਣ ਨੂੰ ਵੀ ਜੀ ਕਰਦਾ ਹੈ ਜੀ ਠੰਡ 'ਚ।
ਹਾਂ, ਉੱਥੇ ਫੋਨ ਆ ਗਿਆ, ਕਹਿੰਦੇ 30 ਟਰੈਲੀ ਆਈਆਂ ਮੇਲੇ 'ਚ।
ਆਹੋ, ਪੰਮੇ ਨੇ ਪਾਈ ਉਹਦੀ ਵੀਡੀਓ ਜੀ।
ਹਾਂ, ਕਹਿੰਦਾ 30 ਹੈ।
ਹਾਂ।
ਫਿਰ ਉਹ ਜਦੇ ਲੱਗ ਗਿਆ।
ਚੱਲ ਹੁਣ ਕਿੱਥੇ ਕੁ ਪਹੁੰਚ ਗਿਆ, ਕਰਿਆ ਫੋਨ?
ਕਾਹੇ ਕਹਿੰਦਾ ਤਾਂ ਗੱਗੇ ਨੂੰ ਫੋਨ, ਗੱਗੇ ਨੇ ਫੋਨ ਕਰਿਆ ਤਾ ਹੁਣ।
ਹੂੰ।
ਕਹਿੰਦਾ ਵੀ 50 ਕੁ ਟਰੈਲੀਆਂ ਐ।
ਅੱਛਾ, ਗੱਗੇ ਨੂੰ ਕੰਮ ਵੀ ਹੈ, ਕਹਿੰਦਾ ਮੈਂ ਜਾ ਕੇ ਵੀ ਆਉਣਾ ਉੱਥੇ ਮੋਰਿੰਡੇ ਕੰਮ।
ਗਏ ਲੱਗ ਗਏ,
ਆਹੋ, ਕਹਿੰਦਾ ਮੋਰਿੰਡੇ ਕੰਮ ਆ ਮੈਨੂੰ।
ਲੱਗ ਗਏ ਗੱਡੀ ਲੈ ਕੇ।
ਅੱਛਾ, ਮੈਨੂੰ ਕਹਿੰਦੇ।
ਆ ਸਾਹਿਬ ਜੋ ਤਾਰਾ ਹੁਣੀ ਗਏ ਆ ਜਾਂ ਆ ਮੇਰੇ ਕੋਲ ਤੇ ਹੀ ਗਏ ਹੁਣ।
ਮੈਨੂੰ ਕਹਿਣ। ਅੱਛਾ ਅੱਛਾ।
ਉੱਥੇ ਬੈਠੇ ਧੁੱਪਾਂ ਸੇਕਦੇ ਤੇ।
ਮੈਨੂੰ ਵੀ ਕਹਿੰਦੇ।
ਹਾਂ
ਮੈਂ ਕਿਹਾ ਬਾਈ ਮੇਰੇ ਲੱਗਾ ਵਾ ਮਿਸਤਰੀ, ਤੁਸੀਂ ਜਾਇਓ।
ਹਾਂ, ਨਾ ਠੀਕ ਹੈ।
ਤੇ ਸ਼ਾਮ ਸ਼ੂਮ ਨੂੰ ਚੱਲੂਗੇ ਜੇ ਜਾਣਾ।
ਸ਼ਾਮ ਨੂੰ ਤਾਂ ਸਾਲਾ ਧੁੰਦ ਬਹੁਤ ਹੁੰਦੀ ਯਾਰ।
ਸ਼ਾਮ ਨੂੰ ਡਰਾਈਵਿੰਗ ਰਿਸਕੇ ਆ।
ਧੁੰਦ ਬਹੁਤ ਹੈ ਨਾਲੇ ਧੁੰਦ।
ਹੂੰ। ਸੁੱਕੇ ਸਵੇਰੋਂ ਤੂੰ ਕਹਿੰਦਾ ਕੋਰਾ ਪਿਆ ਪਿਆ।
ਭਾਈ ਰੱਬ ਦੇ ਰੰਗਾਂ ਦਾ ਪਤਾ ਹੀ ਲੱਗਦਾ ਹੈਗਾ।
ਹੈਂ।
ਲੈ ਸਵੇਰੇ ਇਕੱਠੇ ਲੋਈਆਂ ਲੈ ਕੇ ਕੋਟੀ ਪਾ ਕੇ ਆਏ ਉਰੇ ਨੂੰ ਉਂਗੜ ਦੇ ਜਮਾਂ ਹੀ।
ਹੈਂ। ਹਾਂ। ਆ ਹੁਣ ਦੇਖ ਲੈ।
ਆ ਹੁਣ ਦੇਖਿਆ, ਹੁਣ ਗਰਮੀ ਆਈ ਪਈ ਆ। ਅੱਜ ਤੈਨੂੰ ਵੀ ਪੂਰੀ ਗਰਮੀ ਆਈ ਵੀ, ਤੂੰ ਕਹੀ ਕੇ ਭਰਦਾ ਤਾਂ ਹੁਣ।
ਹਾਂ। ਆ ਬਾਈ 800 ਫੁੱਟ ਵਾਲਾ ਤਾਂ ਇਹ ਲੱਗੇ ਵੇ ਬਾਈ ਉਹ ਅੰਦਰ ਸਿੱਟਣ।
ਹਾਂ ਨਾ ਨਾ, ਰੱਬ ਦੇ ਰੰਗਾਂ ਦਾ 800 ਫੁੱਟ ਬਾਈ, ਰੱਬ ਦੇ ਰੰਗਾਂ ਦਾ ਪਤਾ।
ਟੋਕਰੇ ਦੇ ਰੰਗ ਗਰਮੀ ਇਹ ਨਹੀਂ ਆਉਂਦੇ ਨੇ।
ਟੋਕਰੇ ਨੇ ਲਿਆਤੀ।
ਭਾਈ ਟੋਕਰੇ ਦੇ ਵਿੱਚ
ਆਹ ਲੈਵਲ ਚੱਕਣਾ ਬਾਈ ਇਹਦਾ, ਸਾਰਾ ਹੀ ਲੈਵਲ ਆ ਚੱਕਣਾ। ਡੰਗਰ ਕੱਲ੍ਹ ਨੂੰ ਆਪਾਂ ਨੇ ਕੱਢ ਕੇ ਇੱਧਰਲੀ ਛੱਡ ਚ ਕਰ ਦੇਣੇ।
ਆ ਦਿਖਾ ਵੀ ਮਿਸਤਰੀ ਨਾਲ ਕੰਮ ਲੱਗਿਆ ਹੋਇਆ ਬੰਦਾ ਟੋਕਰਾ ਚੱਕ। ਭਾਈ ਦੇਖੋ ਕਿਆ ਕਰੂੰਗੀ, ਠੰਡ ਠੰਡ ਕਰੀ ਜਾਂਦੇ। ਮੈਂ ਕਹਿੰਦਾ ਜੀ ਠੰਡ ਧੁੰਦ 'ਚ ਵੀ ਆ ਚੱਕ ਲੈਂਦਾ।
ਐ ਹੁਣ ਧੁੱਪ ਚੁੱਭਣ ਲੱਗ ਗਈ। ਹੈਂ?
ਚੁੱਭਦੀ ਗਿਆ, ਇਹਨੇ ਸਿਰ 'ਚ ਪੂਰਾ ਐਨ ਫੰਦ ਪਾਇਆ ਹੋਇਆ।
ਹੈਂ। 800 ਵਾਲਾ ਤਾਂ ਬਾਈ ਆਹ, ਇਹ ਮੈਂ ਕਹਿੰਦਾ ਅੱਧਾ ਖਾ ਗਏ, ਅੱਧਾ ਰਹਿ ਗਿਆ।
ਤੇ ਸਾਨੂੰ ਆਏ ਆ ਵੀ ਚੱਲ ਅੰਦਰ ਪੈ ਜਾਵੇ, ਇੱਟ ਲੱਗਦੀ ਹੋਵੇ ਹਨਾ।
ਹਾਂ ਆਹ। ਤੇ ਬਾਕੀ ਬਾਈ ਆਪਾਂ ਨੇ ਉਹ ਕੱਲ੍ਹ ਇੱਟ ਵੀ ਮੰਗਾ ਲਈ ਤੇ ਉਰੇ ਲਾਉਣੀ ਆ। ਆਹ ਤਾਂ ਲੱਗ ਗਈ ਸਾਰੀ, ਉਹ ਇੱਥੇ ਤੱਕ ਲੱਗ ਗਈ ਇੱਧਰ। ਬਾਕੀ ਕੋ ਚੱਕਿਆ ਬਾਈ ਉੱਚਾ।
ਅੱਜ ਆ ਕੇ
ਖਾਣਾ ਹੈ ਸਾਰਾ ਸ਼ਾਮ ਤੱਕ।
ਹਾਂ, ਆਰਾਮ ਨਾਲ ਪੈ ਗਿਆ ਹੁਣ ਕਿਆ ਇੱਥੇ ਤੱਕ ਪਿਆ ਤਾ।
ਹਾਂ, ਇਹਦਾ ਰਾਹ ਨਹੀਂ ਤਾਂ ਹੈਗਾ ਬਾਈ ਉਰੋਂ ਲੰਘਣੇ ਨੂੰ।
ਆਹ ਰਾਹ ਨਹੀਂ ਤਾਂ ਹੈਗਾ।
ਇੱਥੇ ਤੱਕ ਪਿਆ ਤਾ ਇਹ। ਸਾਰਾ ਹੀ ਖਾ ਗਿਆ ਇਹ ਸੁੱਖਾ, ਸਾਰਾ ਹੀ ਖਾ ਗਿਆ। ਟੋਕਰੀ ਨੇ ਖਾਧਾ ਅਸਲ 'ਚ।
ਹਾਂ, ਟੋਕਰੀ ਨੇ ਫੰਡ ਬਹੁਤ ਪਾਇਆ,
800 ਫੁੱਟ ਨੇ ਖਾਧਾ।
ਬਹੁਤ ਫੰਡ ਪਾਇਆ ਟੋਕਰੀ ਨੇ। ਜਾਂ ਟੋਕਰੀ ਥੱਲੇ ਗਿਰਦੀ ਹੈ, ਗੱਦ ਦੇ ਕੇ ਆਵਾਜ਼ ਆਉਂਦੀ ਹੈ।
ਹਾਂ, ਟੋਕਰੀ ਦਾ ਫਿਰ ਦੋ ਤਸਲੇ ਪੈ ਜਾਂਦੇ ਇਹ 'ਚ।
ਹਾਂ।
ਬਾਕੀ ਬਈ ਇਹਦੇ ਬਾਅਦ ਜਾਣਾ ਏ ਮਲਕੀਤ ਸਿੰਘ ਚਾਚੇ ਦੇ, ਹਰਸ਼ਵੀਨਾ ਦੇ।
ਹਾਂ, ਉੱਥੇ ਪਿੱਲਰ ਕਰਨੇ ਆ।
ਉੱਥੇ ਪਿੱਲਰ ਕਰਨੇ, ਉਹਨਾਂ ਨੇ ਗੇਟ ਲਾਉਣਾ।
ਹਾਂ, ਅੱਜ ਉੱਥੇ ਯਾਰ ਫਿਰ ਮੇਰਾ ਕੰਮ ਰਹਿੰਦਾ ਥੋੜਾ ਜਿਹਾ, ਕੋਹ ਰਹਿੰਦੀ ਸੀ ਕੰਧ।
ਹਾਂ, ਉਹ ਕੰਧ ਰਹਿੰਦੀ ਇਹਦੀ ਥੋੜੀ ਜੀ।
ਹਾਂ, ਤੇ ਬਾਕੀ ਆਹ ਮਿੱਟੀ ਮੈਂ ਕਿਹਾ ਪੈ ਜਾਵੇ ਤੇ ਕੱਲ੍ਹ ਨੂੰ ਇੱਟ ਲਾ ਕੇ ਨਬੇੜੀਏ ਪਰੇ।
ਹਾਂ, ਨਾਲੇ 2 ਦਿਨ ਡੰਗਰ ਖੜ ਲੂੰਗਾ ਉੱਪਰ, ਦਬ ਜੂਗੀ।
ਅੱਛਾ, ਠੀਕ ਆ।
ਹਨਾ?
ਹਾਂ,
ਫੇਰ ਡੰਗਰਾਂ ਥੱਲੇ ਤੈਨੂੰ ਪਤਾ ਹੀ ਆ, ਦਬ ਜਾਂਦੀ ਆ।
ਇਹ ਤਾਂ ਗੱਲ ਹੈ, ਡੰਗਰ ਹੇਠ ਦਬ ਜਾਂਦੀ ਆ।
ਹੁਣ ਆ ਵੀ ਤਾਂ ਆਪਾਂ ਨੇ ਕਿੰਨਾ ਟਾਈਮ ਹੋ ਗਿਆ ਪਾਈ ਨੂੰ।
ਨਾਲੇ ਯਾਰ ਦਲਵੀਰ, ਭਰਤ ਵੀ ਇਹ ਘੱਟੋ ਘੱਟ 2 ਫੁੱਟ ਹੋ ਗਿਆ ਹੋਣਾ।
ਮੂਹਰੇ 2 ਆ, ਪਿੱਛੇ 2.5 ਆ।
ਹਾਂ, ਪਿੱਛੇ ਜ਼ਿਆਦਾ ਹੈ ਢਾਲ ਉਧਰ ਨੂੰ, ਇਹਦੇ ਕਰਕੇ ਫਿਰ ਦਬਣੇ ਦਾ ਚਾਂਸ।
ਹਾਂ ਹਾਂ, ਦਬਣੇ ਦਬੂਗੀ ਇਹ, ਡੰਗਰਾਂ ਥੱਲੇ ਤਾਂ ਦਬਦੀ ਆ।
ਹਾਂ।
ਐਨੇ ਤੁਸੀਂ ਜਦ 2 ਦਿਨ ਉੱਧਰ ਲਾਓ, ਜਾਨਵਰ ਨੇ ਦਬ ਜਾਣਾ ਇਹਨਾਂ।
ਹਾਂ, ਠੀਕ ਆ।
ਜਿੱਥੇ ਜਿੱਥੇ ਦਬੀ, ਆਪਾਂ ਨੇ ਮਿੱਟੀ ਪਾ ਕੇ ਫਿਰ ਟਾਇਲ ਇੱਟ ਲਾ ਦੇਣੀ।
ਬਸ ਠੀਕ ਆ।
ਨਾਲੇ ਹੁਣ ਧੁੱਪ ਲੱਗ ਗਈ ਨਿਕਲਣਾ।
ਹੋਰ ਅੱਜ ਆਈ ਧੁੱਪ ਨੇ ਤਾਂ ਬਹੁਤ, ਮੈਂ ਕਹਿੰਦਾ ਫਾਇਦਾ ਕਰਿਆ।
ਹਾਂ ਹਾਂ, ਚੱਲ ਬਾਕੀ
ਜਿਹੜੇ ਜਿਹੜੇ ਕੱਪੜੇ ਵੀ ਧੋਏ ਵੇ ਤੇ ਘਰ, ਉਹ ਵੀ ਸਮਾਂ ਗਿੱਲੇ ਤੇ ਸੁੱਕਦੇ ਨਹੀਂ ਯਾਰ, ਮਸ਼ੀਨ 'ਚ ਵੀ ਪਾਏ ਵੇ ਫਿਰ ਵੀ ਸਲਾਬ ਹੈ।
ਸੁੱਕਦੇ ਨਹੀਂ, ਸਵੇਰੋਂ ਮੀਂਹ ਵਾਂਗੂ ਪੈਂਦੀ ਆ।
ਹਾਂ
ਹੁਣ ਛੱਡ ਛੱਡ ਕਰੀ ਜਾਂਦੇ, ਉਹ ਟਰੈਕਟਰ ਸਾਰੇ ਭਿੱਜਿਆ ਪਿਆ ਉਸ ਨਾਲ।
ਹਾਂ, ਬਾਕੜ ਜਾਂਦੀ ਸਿੱਧੀ ਉਹਦੇ ਬੰਦੇ ਰਾਈ ਬਾਈ ਸੂਰਜ ਨੇ ਵੀ
ਚਲੋ ਬਾਕੀ ਬਾਈ ਮੇਰੀ ਡਿਊਟੀ ਦੀ ਭਰਨੇ ਪਰ ਮੰਦੀ ਚਾਲ ਖਰਾਬ ਹੁੰਦੀ ਬੰਦਿਆਂ ਦੀ।
ਸੂਰਜ ਦੇ ਮੌਸਮ ਨੇ, ਹਰੇਕ ਮੌਸਮ ਨੇ ਆਪਣਾ ਜ਼ੋਰ ਦਿਖਾਉਣਾ ਹੀ ਆ, ਹੈਗਾ ਨਹੀਂ?
ਹਾਂ ਹਾਂ, ਠੰਡ ਵੀ ਦਿਖਾਉਂਦੀ, ਗਰਮੀ ਵੀ।
ਹਾਂ, ਬਾਕੀ ਫਿਰ ਕਹੀ ਨਹੀਂ ਜਾਂਦੇ ਹੈਗੇ ਕਿ ਠੰਡ ਹੁੰਦੀ ਆ ਯਾਰ, ਸੂਰਜ ਨਿਕਲਦਾ ਹੀ।
ਬਾਕੀ ਬਾਈ ਜੇ ਠੰਡ ਤੇ ਬਚਣਾ ਤਾਂ ਕਹੀ ਚਲਾਓ, ਹਨਾ।
ਹਾਂ, ਠੰਡ ਦੇ ਬਚਣ ਲਈ ਬਾਈ ਕਹੀ ਚਲਾਓ।
ਹਾਂ
ਹਾਂ, ਜਿੰਨਾ ਜ਼ੋਰ ਲੱਗੂਗਾ ਉਨੀ ਗਰਮੀ ਆਉਣੀ ਹੈ।
ਹੂੰ,
ਵਿਹਲੇ ਬੰਦਿਆਂ ਨੂੰ ਠੰਡ ਆ।
ਵਿਹਲਿਆਂ ਨੂੰ, ਵਿਹਲਿਆਂ ਨੂੰ।
ਹਾਂ
ਆ ਸਵੇਰੋਂ ਲੱਗੇ ਹੋਏ ਆ ਬਾਈ ਅਸੀਂ, ਤਕਰੀਬਨ 8-9 ਵਜੇ ਦੇ ਲੱਗੇ ਹੋਏ ਆ।
ਹਾਂ,
ਪਹਿਲਾਂ ਮਿਸਤਰੀ ਹੈ ਨਹੀਂ ਤਾਂ ਮਿਸਤਰੀ ਹੁਣੀ ਆਇਆ ਘੜੀ ਕੋਏ। ਪਹਿਲਾਂ ਇਹ ਉੱਧਰ ਲਿਪਦਾ ਤਾ। ਇਹ 800 ਫੁੱਟ ਤਾਂ ਸੁੱਖੇ, ਘੱਟੋ ਘੱਟ 300-400 ਤੋਂ ਗਿਆ।
ਹੈਂ, ਆਰਾਮ ਨਾਲ ਰਹਿ ਗਿਆ ਕਿਆ ਹੋਊਗਾ ਮਾਲ, ਇਹ 200 ਫੁੱਟ ਮਾਲ ਪਿਆ ਹੋਊਗਾ ਹੁਣ।
ਹੂੰ ਹੂੰ, ਚੱਲ ਇੱਕ ਅੱਜ ਹੋਰ ਆ ਜਾਣਾ, ਉਹ ਇੱਥੇ ਹੀ ਪੱਧਰਾ ਕਰ ਦੂੰਗੇ।
ਉਹ ਤਾਂ ਠੀਕ ਹੈ।
ਚਲੋ ਬਾਕੀ ਦੇਖਦੇ ਆ ਜੀ।
ਹੋਰ ਭਾਈ ਤੂੰ ਮਿਸਤਰੀ ਕਿੱਥੇ ਆ ਤੂੰ?
ਮਿਸਤਰੀ ਰੱਖੇ
ਹਾਂ, ਅੱਜ ਤਾਂ ਸੂਰਜ ਅੱਜ ਵੀ ਦਿਖਿਆ ਤੂੰ।
ਅੱਜ ਅੱਜ
ਹਾਂ,
ਲੈ ਤੇ ਗਰਮੀ ਚੜਾਈ ਪਈ ਆ ਟੋਕਰੇ ਨੇ ਅੱਜ।
ਆ ਸਰ ਜੂਗਾ ਹੁਣ ਭਾਈ?
ਹੈ ਆ ਪਾਈ ਅੱਜ।
ਸਰ ਜੂਗਾ ਤਾਂ ਹੁਣ ਵੀ ਲੱਗੀ।
ਆ ਪਾਤੀ।
ਹਾਂ
ਸਰ ਜੂਗਾ ਹੁਣ?
ਹਾਂ ਹਾਂ, ਥੋੜੀ ਜਿਹੀ
ਹਾਂ ਹਾਂ,
ਅਜੀ ਮੈਂ ਐਸਾ ਟੇਢੇ ਤੇ ਨਹੀਂ ਖੜੂਗੀਆਂ।
ਰਹਿ ਗਈ ਨਾ, ਉਹ ਕਰਤੀਆਂ ਪੱਧਰੀਆਂ ਪਹਿਲਾਂ ਬਹੁਤ ਟੇਢੀਆਂ ਦੀਆਂ,
ਉਹ ਤਾਂ ਹੋਈਆਂ ਪਿਆ ਆ।
ਇਹ ਥਾਈ ਕਹਿੰਦਾ ਅਪ ਡਾਊਨ ਹੋ ਗਿਆ ਸਾਲਾ।
ਮੈਂ ਸਾਰਾ ਲੈਵਲ ਹੋ ਗਿਆ ਅਪ ਡਾਊਨ।
ਅਪ ਡਾਊਨ ਹੋ ਗਿਆ।
ਆਹ ਉੱਚੀ ਹੋ ਗਈ, ਉਹ ਪਾਲੇ ਨੀਵੀਂ ਹੋ ਗਈਆਂ।
ਹਜੇ ਉੱਥੇ ਪੈਣੀ ਆ, ਉਹ ਦੋ ਮੈਸਾਂ ਰਹਿ ਗਈਆਂ ਉੱਧਰ।
ਹੈ।
ਮੈਂ ਕਰ ਲੈਂਦਾ ਫੋਨ, ਮੈਂ
ਹਾਂ।
ਬਸ ਫਿਰ ਤਾਂ ਖਿੱਚਦਾ ਕੰਮ ਆ।
ਹਾਂ,
ਅੱਜ ਤਾਂ ਨਹੀਂ ਨਿਬੜਦਾ ਕੰਮ ਯਾਰ ਤੁਹਾਡਾ।
ਹੈ ਮਿੱਟੀ ਦਾ ਹੁਣ ਪਾਉਂਦੇ ਤਾਂ ਹੈਗਾ ਸਵੇਰ ਤੇ, ਮੈਂ ਲੱਗਿਆ ਦੁਪਹਿਰ ਤੇ, ਮੈਂ ਨਾ ਉਹ ਕੰਧ ਕਰੀ ਆ, ਫਿਰ ਵਿੱਚ ਨੂੰ ਇੱਟਾਂ ਉੱਟਾਂ ਉਹ।
ਅੱਛਾ
ਨਹੀਂ ਨਿਬੜ ਗਿਆ ਤਾਂ ਇਹ ਸਵੇਰ ਤੇ ਆ ਜਾਂਦਾ ਇਹ।
ਅੱਛਾ,
ਹਾਂ, ਫੇਰ ਤਾਂ ਚੱਕ ਹੋ ਗਈ ਸੀ।
ਹੂੰ ਹੂੰ
ਚਲੋ ਉਹਨੇ ਵੀ ਚੱਕਤੀ ਠੀਕ, ਵਧੀਆ ਕਰਿਆ ਉਹ ਵੀ।
ਹਾਂ, ਫਿਰ ਵੀ ਆ ਮਿੱਟੀ ਪੈਂਦੀ ਉਹ ਬਹੁਤ, 2-2 ਫੁੱਟ ਮਿੱਟੀ ਆ।
2 ਫੁੱਟ ਆ
ਆ ਹੈ ਵਾ ਤਾਂ ਹਿਲਾ ਕੇ ਰੱਖਦਾ।
ਨਾ ਨਾ, ਉਹ ਕੰਧ ਵੀ ਮਹਾ 2-2 ਜਾਂ 2.5 ਫੁੱਟ ਚੱਕ ਕੇ 2 ਫੁੱਟ।
ਨਾ, ਠੀਕ ਵਧੀਆ ਲੱਗਦੀ ਉਹ।
ਹੁਣ ਵਧੀਆ, ਹੁਣ ਬਾਛੜ ਘਟ ਜੂਗੀ।
ਹਾਂ, ਹੁਣ ਜਾਲੀ ਜੂਲੀ ਲਾ ਦੂੰਗਾ ਉੱਪਰ ਉਹਦੇ।
ਹੁਣ ਜਾਲੀ ਲਾ ਲਾ ਦੂਈ ਵਧੀਆ ਉਹ ਦੂਈ ਜਿਹੜੀ ਯਾਰ ਪਿੰਜਰੇ ਵਾਲੀ
ਛੋਟੀ ਡੱਬੀ ਵਾਲੀ ਕਿ ਮੋਟੇ ਵਾਲੀ ਜਾਲ?
ਮੱਛਰ ਜਾਲੀ ਠੀਕ ਆ।
ਹੁੰਦੀ ਹੈ, ਉਹ ਪੱਥਰ ਵਾਲੀ ਕਾਹਨੂੰ ਇੱਕ ਵੈਲਡਿੰਗ ਕਰਿਆ ਟੁੱਚ ਲੱਗਿਆ ਵਾ ਹੁੰਦਾ ਚੌਰਸ, ਜਿਹੜੀ ਸਾਡੇ ਜੰਗਲੇ ਲੱਗੀ ਵੀ ਆ ਉਹ ਲਾਈ ਇਹਨੂੰ, ਠੀਕ ਨਹੀਂ?
ਪੱਥਰ ਵਾਲੀ। ਹਾਂ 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 ਹਾਂ, ਬਸ ਬਸ ਠੀਕ ਆ, ਉਹੀ ਲਾਉਂਗੇ।
ਫਰੇਮ 'ਚ ਲਵਾ ਲਿਆ, ਫਰੇਮ ਗੱਟੀਆਂ ਲੱਗ ਜਾਣੀਆਂ, ਫਰੇਮ 'ਚ ਕਰਵਾ ਲਈ ਉਹਨੂੰ ਫਿੱਟ।
ਹਾਂ ਬਸ ਠੀਕ ਆ। ਇੱਧਰ ਕਿੱਧਰ ਜਾਏ ਆ ਤੁਸੀਂ?
ਅਰੇ ਪਾ ਗਿਆ ਉੱਧਰ ਕਣਕ 'ਚ ਲੈ ਮਸੀ ਨਿਕਲਦੀ ਸਾਡੇ ਭਾਜੀ ਦਾ।
ਵੀ ਧੁੱਪ ਤਾਂ ਜਦੇ ਲਾ ਲੈ ਲੈਂਦੇ ਆ,
ਸਹੀ ਗੱਲ।
ਜਿਹੜੇ ਥੱਲੇ ਚੱਕ ਲੈਂਦੇ ਵੀ ਹੈ ਤਾਂ ਸਾਰੇ ਹੀ ਪੈ ਗਏ ਅੰਦਰ ਆ ਰਹਿ ਗਿਆ
ਹੋਰ ਮੈਂ ਕਿਹਾ ਲਾ ਹੀ ਲੈਣੀ ਮੜ ਜਾ ਹੈ। ਬਸ ਮੈਨੂੰ ਤਾਂ ਵੈਸੇ ਵੀ ਘਟੂਗੀ ਸਜ਼ਾ ਵੀ ਸਾਲੀ
ਨਾ ਹੋਰ। ਉਹ ਤਾਂ ਕਹਿੰਦਾ ਮੈਨੂੰ ਫੋਨ ਕਰਦੀ।
ਆਏ ਨਾ ਫਿਰ ਉਹ ਵੀ ਤੇਰੇ ਪਈ ਨਹੀਂ ਗਾਹਾਂ ਬਹੁਤ ਆ ਜਾਂ
ਹਾਂ, ਉੱਥੇ ਪੈਣੀ ਆ ਉਹ ਮਸ਼ੀਨ ਪੱਟਣੀ ਚਾਚੇ ਹਜੇ, ਉਹ ਪੱਟ ਕੇ ਇੱਥੇ ਲਾਉਣੀ ਅੰਦਰ।
ਪਰ ਹੈ ਵੀ ਬਹੁਤ ਆ ਭਾਈ ਥੋੜੀ ਨਾ, ਹੈ ਵੀ ਬਹੁਤ ਆ ਜਾਂ
ਹੈਂ, 2 ਫੁੱਟ 3 2-2.5 ਫੁੱਟ ਤਾਂ ਉਰੀ ਪਈ ਆ। ਇੱਧਰ ਨੂੰ ਦੇਖਦਾ ਚਾਚੇ ਤੂੜੀ ਵਾਲਾ।
ਦੂਜੀ ਵਾਲਾ ਤੈਨੂੰ ਪੌੜੀ ਲਾਉਣੀ ਪੈਣੀ ਫਿਰ ਹੈ।
ਤਿੰਨ ਚਾਰ ਪੌੜੀਆਂ ਲੱਗਣੀਆਂ ਉਰੇ।
ਪੌਡੇ ਬਣਾ ਦਿਓ, ਪੌਡੇ ਬਣਾ ਦਿਓ ਐ
ਹਾਂ ਹਾਂ, ਪੌਡੇ ਬਣਾਉਂਗੇ, ਤਿੰਨ ਬਣਨੇ। ਸੁੱਕਾ ਕਹਿੰਦਾ ਚੜਾਈ ਠੀਕ ਆ, ਚੜਾਈ ਕਹਿੰਦਾ ਏ।
ਹੈ। ਚੜਾਈ ਵੀ ਲੋਟ ਹੈ।
ਹਾਂ
ਤੁਹਾਡੇ ਪਰ ਆਏ ਆ ਜਦ ਪੰਡ ਰੱਖੀ ਹੁੰਦੀ ਸਿਰ ਪਰ, ਹੁਣ ਦੇਖਦਾ ਨਹੀਂ।
ਉਹਨੂੰ ਜ਼ਿਆਦਾ ਇੱਟ ਲੱਗਣੀ ਹੈ, ਉਹਦੇ ਕਰਕੇ ਨਾ ਕੰਧ ਸਾਈਡ ਥੱਲੇ ਮਿੱਟੀ ਪੈ ਜਾਣੀ
ਹਾਂ ਹਾਂ, ਮਿੱਟੀ ਪਾ ਕੇ ਉਤਰਦਾ ਕਰ ਦੇਣਾ।
ਇੱਕ ਹੋਰ ਵੀ ਜਾਂ ਫੋਡੇ ਪਰ ਪੰਡ ਦਾ ਆਇਆ ਹੋ ਜਾਂਦਾ ਮੂੰਹ ਉੱਪਰ ਨੂੰ, ਦਿਖਦਾ ਥੱਲੇ ਹੈ ਨਹੀਂ, ਅਗਲਾ ਕਈ ਵਾਰ ਠੋਕਰ ਵੱਜਦੀ ਹੈ।
ਹੈ ਕਿ ਨਹੀਂ? ਹਾਂ ਹਾਂ, ਟੋਕਰਾ ਠੀਕ ਹੈ ਯਾਰ,
ਹਾਂ ਬਿਲਕੁਲ।
ਹਾਂ
ਹੂੰ,
ਉਹ ਠੀਕ ਹੈ ਤੁਹਾਡਾ।
ਹਾਂ, ਉਹ ਠੀਕ ਹੈ, ਪਰ ਐ ਟੇਪਰ ਜਗਾ ਦੇ।
ਬਸ ਠੀਕ ਆ।
ਆਏ ਪੇਪਰ ਕਰਾ ਦਿਓ,
ਹਾਂ
ਹੋਰ ਹਾਂ ਹੂੰ ਹਾਂ, ਇਹ ਤਾਂ ਬਹੁਤ ਡੂੰਘਾ ਹੋ ਗਿਆ, 3 ਫੁੱਟ ਹੋ ਗਿਆ ਤਾਂ।
ਚੜਨਾ ਵੀ ਔਖਾ ਨਹੀਂ, ਉੜਕ ਨਹੀਂ ਸਕਦਾ ਬੰਦਾ ਉਹਦੇ ਚ, ਨੇਰੇ ਥਲੇ ਬੰਦੇ ਉੜਕ ਵੀ ਜਾਂਦਾ ਹੈ ਪੌਡੇ ਪਰ। ਵੱਧ ਹੈ, ਤੂੜੀ ਬਹੁਤ ਪੈ ਜਾਣੀ ਥੱਲੇ।
ਹੋਰ
ਮੈਂ ਕਿਹਾ ਹੁਣ 4 ਕਿਲੇ ਥੱਲੇ ਪੈ ਜਾਵੇ, ਇੰਨਾ ਡੂੰਘਾ ਹੋ ਗਿਆ ਹੈ, ਬਹੁਤ ਹੈ।
ਹੋਰ ਬਾਕੀ ਮੈਂ ਕਿਹਾ ਤੂੰ ਇਹਨੇ ਚਾਚੇ ਨਾਲ ਦੇ ਲਾਇਆ, ਜਾਨੂੰ ਆ ਦਬ ਦੁਬ ਜੂਗੀ, ਪੁੱਛ ਲਾ।
ਆਊਗਾ ਹੁਣ ਸਵੇਰ ਨੂੰ ਇਹ।
ਹਾਂ, ਕੱਲ ਨੂੰ ਪੱਕਾ ਹੈ।
ਹੁਣ ਠੇਕਾ ਦਾ ਨਿਬੇੜ ਲੈ ਠੇਕਾ।
ਹੈਂ, ਠੇਕਾ ਕੇ ਦਿਹਾੜੀ ਮਗੋ ਤਿੰਨ ਦਿਹਾੜੀ ਦੇ ਪੈਸੇ ਦੇ ਦੋ ਬਸ।
ਉਹ ਤੂੰ
ਹੈਂ,
ਸਿੱਧਾ ਹਿਸਾਬ
ਚੱਲ ਠੀਕ ਹੈ ਚਾਚੇ ਯਾਰ।
4000 ਰੁਪਿਆ ਠੀਕ ਆ।
ਕਿੰਨਾ ਬਣ ਗਿਆ
ਹੈਂ,
4000 ਰੁਪਿਆ ਦਾ ਕੁਝ ਮੈਂ ਕਹਿੰਦਾ ਜਮਾਂ ਹੀ ਜਾਇਜ਼ ਆ। ਤਿੰਨ ਦਿਨ ਤੱਕ ਗੇਟ ਦੇਖ, ਵਿੱਚੇ
ਹਾਂ,
ਉਹਦੇ ਮੈਂ ਕਰਨਾ ਕਿਆ ਕਿਆ ਐਵੇਂ ਦੱਸ ਦੇ।
ਗੇਟ ਹੈ, ਗੇਟ ਲਾ ਕੇ ਜਾਣਾ ਤੁਹਾਨੂੰ ਤਿਆਰ ਕਰਕੇ।
ਹਾਂ, ਜਿਹੜਾ ਥੱਲੇ ਕਹਿੰਦਾ ਤੂੰ ਉਹ ਜਦ ਹੁਣ ਆਪਣੇ ਗੇਟ ਆਹ ਸਾਹਮਣੇ ਬਣਾਤੇ
ਕਿਹੜਾ ਮੈਨੂੰ ਆਹ ਰਾਤ ਚ ਹੁਣ
ਤਾਂ ਥੱਲਾ ਚੱਕਣਾ ਹੁਣ ਤੈਂ ਤਾਂ ਚੱਕ ਲਿਆ ਮੇਰੇ ਕੋਲ ਵਜਨ ਤਾਂ।
ਹੋਰ ਦੇਖ ਲੈ,
ਉਹ ਤਾਂ ਹੀ ਤੇਰੇ ਡੰਡਾ ਚੱਕ ਲਿਆ।
ਇਹ 18 ਦਾ ਥੰਮਲਾ ਨਾ, 18 ਦਾ ਠੀਕ ਹੈ, ਇੰਨਾ ਥੰਮਲਾ ਇਹ ਠੀਕ 18 ਦਾ ਠੀਕ ਹੈ
ਹੈਂ, 18 ਦਾ ਇਹ ਇਹੀ ਕਰੀ।
ਹੁਣ ਸਮਝਾਓ।
ਥੰਮਲਾ। ਹੁਣ ਆਹ ਥੰਮਲਾ ਹੋ ਗਿਆ ਆਹ, ਸਮਝਿਆ ਗੱਲ?
ਹਾਂ ਹੂੰ ਹਾਂ ਹਾਂ,
ਇੱਧਰ ਹੀ ਦੂਆ ਹੋ ਗਿਆ ਆਹ, ਠੀਕ ਹੈ।
ਜਿਹੜਾ ਹੁਣ ਤੂੰ ਥੱਲੇ ਕਹਿੰਦਾ ਆਹ,
ਜਿਹੜਾ ਇਹ ਕੀ ਕਰਨਾ ਆਪਾਂ ਨੇ?
ਉਹੀ ਤੈਨੂੰ ਮੈਂ ਤਾਂ ਕਹਿੰਦਾ ਵੀ ਸਾਨੂੰ ਭਰ ਚੱਕਣਾ ਪੈਣਾ ਜਾਂ
ਹਾਂ
ਉਹਦੀ ਲੋੜ ਨਹੀਂ ਹਲੇ, ਮੈਂ ਉੱਥੇ ਡਿੱਕਾ ਕਰ ਦੇਣਾ ਇਹਨੇ।
ਇੱਥੇ ਨਾ ਜਿਹੜਾ ਤਖਤੇ ਦਾ ਕੁੰਡਾ ਅੜਨਾ ਇੱਥੇ।
ਹਾਂ।
ਇੱਥੇ ਆਊਗਾ ਤਖਤੇ ਦਾ ਕੁੰਡਾ, ਉਹ ਥੱਲੇ ਲਾਉਣੇ ਵਾਲਾ।
ਹਾਂ ਹਾਂ।
ਹਾਂ,
ਇੱਥੇ ਆਪਾਂ ਨੇ ਚਾਰ ਦੇ ਪੈਪ ਵਿੱਚ ਬਜਰੀ ਭਰ ਦੇਣੀ, ਵਿੱਚ ਗਲੀ ਕੱਢ ਦੇਣੀ।
ਵਿੱਚ ਟੂਟੀ ਵਾਲਾ ਕਰਦੀ ਖੜਾ ਪੈਪ, ਦੂਆ ਛੋਟਾ ਬਿਜਲੀ ਵਾਲਾ।
ਮੈਂ ਕਹਿੰਦਾ ਹਲੇ ਉਹਨੂੰ ਮਿੱਟੀ ਜੇ ਕੁੰਡੇ ਨੂੰ ਲੱਗਿਆ ਰਹਿਣ ਦੇਵੇ ਜਾਂ ਪੈਪ।
ਉਹ ਸਾਲਾ ਫਿਰ ਤਖਤਾ ਇੱਧਰ ਤੋਂ ਜਾਣੇ ਤੇ ਲੋਟ ਹੈ।
ਨਹੀਂ, ਉਹ ਠੀਕ ਆ, ਆਪਾਂ ਨੇ ਪੈਪ ਲੈ ਕੇ ਨਾ ਇੰਨਾ ਕੁ ਲੋਹੇ ਦਾ ਪੈਪ ਧਰਤੀ 'ਚ ਕੱਢ ਦੇਣਾ ਇੱਕ ਨੇ, ਉਹਦੇ ਵਿੱਚ ਕੁੰਡਾ ਗੇਰ ਦੇਣਾ।
ਹਾਂ ਹਾਂ ਹਾਂ,
ਜਦ ਚਨਾਈ ਕਰੂੰਗੇ ਉਸ ਟਾਈਮ ਉਹੀ ਪੈਪ ਪੱਟ ਕੇ ਉਹਦੇ ਵਿੱਚ ਪੱਕਾ ਕਰ ਦੇਣਾ।
ਚੱਲ ਦੇਖ ਲੂੰਗਾ ਉਹ।
ਉਹ ਕੰਮ ਠੀਕ ਆ।
14 ਫੁੱਟ ਦਾ ਬਣਾਉਣਾ ਗੇਟ ਇਹਨਾਂ ਨੇ ਤਿਆਰ ਤਿਆਰ, ਅਸੀਂ ਮਿਣ ਲਿਆ।
ਬਸ ਠੀਕ ਆ, ਕੋਈ
ਅੰਦਰ 14 14 ਰਹੇ ਥੰਮਲਿਆਂ ਤੇ।
ਬਸ ਕੋਈ ਗੱਲ ਨਹੀਂ, ਮੈਂ ਆ ਕੇ ਕੱਲ੍ਹ ਨੂੰ ਮੈਨੂੰ ਸਰੀਆ ਉੱਥੇ ਹੈਗਾ ਨਾ।
ਸਰੀਆ ਦਾ ਜਾਂ ਇਹਦੇ ਲਿਆਉਣਾ ਆਪਾਂ ਨੇ ਮਿਸਤਰੀ ਦੇ ਇਹਦੇ
ਉਹ ਕਹਿੰਦਾ ਸਰੀਆ
ਬਸ ਠੀਕ ਆ।
ਮਾਸਟਰ ਤੇ।
ਸੀਮੈਂਟ ਤਾਂ ਆਜੂਗਾ, ਉਹ ਤਾਂ ਕੋਈ ਉਹ ਨਹੀਂ।
ਚੱਲ ਜਦ ਕਿ ਇੱਥੇ ਜੇ ਕੱਟ ਕੇ ਜਦ ਕੱਲ੍ਹ ਨੂੰ।
ਤੁਸੀਂ ਪਹਿਲਾਂ ਜਾਨੂੰ ਨਿਊ ਕੱਢਣੀ ਯਾਰ, ਜਾਨੂੰ ਸਰੀਆ ਸਭ ਕੁਝ ਆ ਜਾਣਾ।
ਹਾਂ,
ਬਸ ਠੀਕ ਆ।
ਠੀਕ ਨਹੀਂ ਗੱਲ?
ਬਸ ਇੱਥੇ ਟੋਆ ਮਾਰ ਕੇ ਇੱਕ ਮੈਂ ਇੱਧਰ, ਇੱਕ ਇੱਧਰ ਟੋਆ ਮਾਰ ਕੇ ਵਿੱਚ ਸਰੀਏ ਖੜੇ ਕਰਕੇ ਘੇਰਾ ਬਣਾਉਣਾ ਲੈਂਥਾਂ ਦਾ
ਹਾਂ, ਵਾਹ।
18 18 ਦੇ ਬਣਾ ਦੀ,
ਬਾਹਰ ਹੈ।
ਕਿੰਨਾ ਆਊਗਾ ਸਰੀਆ? ਸਰੀਆ ਕਿੰਨਾ ਆਊਗਾ?
ਸਰੀਏ ਦਾ 8 4 4 ਲੈਂਥ ਲੈ।
ਚਾਰ ਬਹੁਤ ਹੈ,
ਚਾਰ ਲੈਂਥਾਂ ਲਿਆਈ। ਹਾਂ
ਹਾਂ, ਬਹੁਤ।
ਬਹੁਤ ਹੈ। ਚਲ ਚਾਰ ਲਿਆਉਂਗੇ, ਠੀਕ ਹੈ।
ਹੂੰ,
ਤਿੰਨ ਦੀਆਂ ਹੈ ਨਾ?
ਹਾਂ,
ਠੀਕ ਹੈ। ਚਲ ਹਸਵੀਰ ਵੀ ਆ ਜਾਊਗਾ ਫਿਰ ਰਾਤ ਨੂੰ ਮਿਲੀ ਤੇ।
ਨਾਲ ਨਾ ਹਾਂ, ਉਹਦੇ ਨਾਲ ਨਾ ਤੁਸੀਂ ਦੋ ਸੂਤ ਦਾ ਸਰੀਆ ਵੀ ਲਿਆਇਓ ਥੋੜਾ ਜਿਹਾ, ਔਰ ਰਿੰਗ ਜੇ ਬਣਾ ਦੇਣੇ ਆ ਬੰਨ ਕੇ
ਆਹ ਉਹ ਕਿੰਨਾ ਚੜਨਾ? 5-7 ਕਿਲੋ ਚੜਨਾ।
ਲਿਆ 10 ਦੀ 5 ਕਿਲੋ,
ਉਹਦਾ ਤਿੰਨ ਕੁ ਲੈਂਥਾਂ ਬਹੁਤ ਆ।
ਹਾਂ,
3 3 3 4 ਕਿਲੋ
ਹਾਂ ਹਾਂ, ਬਸ
ਬਹੁ ਲਿਆਈ।
ਬਹੁਤ ਇੰਨਾ।
ਬਥੇਰਾ, ਉਹਦਾ ਆਪਣੇ ਰਿੰਗ ਜਿਹਾ ਬੰਨਣਾ ਮਾੜਾ ਜਿਹਾ।
ਬਾ ਠੀਕ ਆ।
ਹਾਂ, ਇਹ ਹੋ ਜਾਣਾ ਖੜ ਜਾ 8 8 8 2 8 16 3 8 4 8 32 ਲੈਂਥ ਕਿਤੇ 40 ਫੁੱਟ ਦੀ ਹੁੰਦੀ ਆ।
ਚੱਲ ਠੀਕ ਆ, ਇਹ ਗੱਲ ਹਾਂ
ਹਾਂ ਹਾਂ,
40 ਦੀ
ਫਿਰ ਇੱਕ ਲੈਂਥ ਚੋਂ ਆਪਣੇ ਇੱਕ ਪਿੱਲਰ ਦਾ ਸਰ ਗਿਆ, ਫਿਰ ਲੈਂਥ ਹੀ ਦੋ ਲੈਂਥਾਂ ਹੋਣੀਆਂ ਸਾਰੀਆਂ ਫਿਰ।
ਉਹ ਇੱਕੋ ਲੈਂਥ ਲਿਆਈ। ਹਾਂ,
ਥੱਲੇ ਨਾਲ ਕਹਿੰਦਾ ਜਾਲ ਪਾਉਣਾ ਥੱਲੇ, ਜਾਲ ਪਾਉਣਾ ਥੱਲੇ ਕਿ ਲੋੜ ਨਹੀਂ?
ਕਿਹੜਾ ਜਾਲੀ?
ਲੋੜ ਜਾਲ
ਉਹ ਦੂਈ ਲਿਆਈ ਛੋਟੀ ਤਾਰ,
ਲੋੜੇ ਦੀ ਉਹ ਜਿਹੜੇ ਉਹਦੇ ਪੈਰੇ ਆਏ ਮੁੜ ਜਾਂਦੇ ਸਰੀਆਂ ਦੇ।
ਉਹੀ ਤੈਨੂੰ ਮੈਂ ਕਹਿੰਦਾ ਜਾਲ ਦੀ ਕੀ ਲੋੜ ਹੈ।
ਹਾਂ,
ਉਹ ਫੁੱਟ ਫੁੱਟ ਉਹ ਹੋਰ ਕੱਢ ਦੇ, ਹੋਰ ਕੀ।
ਤੂੰ ਤਿੰਨ ਲੈਂਥਾਂ ਲਿਆਓ, ਜਾਲੀ ਵੀ ਪਾ ਦੂੰਗਾ।
ਹਾਂ ਜਾ।
ਤਿੰਨੇ ਲਿਆਇਓ। ਠੀਕ ਆ, ਤਿੰਨ ਸੂਦੀਆਂ ਤਿੰਨ ਲੈਂਥਾਂ ਲਿਆਇਓ, ਆਰ ਦੋ ਸੂਤ ਦਾ ਸਰੀਏ ਲਿਆਇਓ, ਚਾਰ ਸਰੀਏ ਪਾ ਕੇ ਬੀਮ ਜਾ ਖੜਾ।
ਹਾਂ ਠੀਕ ਹੈ। ਤਿੰਨ ਲੈਂਥਾਂ 3 ਕਿਲੋ ਦੂਆ ਦੋ ਸੂਤ ਦਾ ਤਾਰ, ਚੱਲ ਤਾਰ ਲਿਆਉਂਗੇ, ਤਾਕੇ ਨਾਲ ਨਹੀਂ ਸਰੂਗਾ।
ਹਾਂ ਹਾਂ, ਤਾਰ ਥੋੜੀ ਜਿਹੀ। ਹਾਂ, ਮੈਂ ਥੋੜੀ ਨੂੰ ਬਣਾ ਕੇ ਵੈਲਡਿੰਗ ਕਰਾ ਦੂੰਗੇ, ਵੈਲਡਿੰਗ ਕਰਾ ਦੂੰਗੇ।
ਹਾਂ,
ਤਾਰ ਤਾਰ ਦੱਸ ਦੇ ਕਿਆ ਦਊਗਾ ਇੰਨੀ ਕੁ ਦੀ ਉਹ।
ਪੰਜ ਸੱਤ ਪੰਜ ਸੱਤ ਥੈਲੇ ਸੀਮੈਂਟ ਦੇ ਲਿਆ ਦੇ
ਤੁਹਾਡੇ ਕੋਲ ਹੀ
ਲੋੜ ਹੀ ਨਹੀਂ,
ਮੈਨੂੰ।
ਬਚੀ ਵੀ ਕੋਈ?
ਹੈ
ਚੱਲ ਉਹ ਤਾਂ ਇੰਨਾ ਲੈਣਾ ਹੈਗੀ
ਤੁਹਾਡੇ ਕੋਲ ਹੀ ਬਚੀ ਵੀ
ਕਿਹੜੀ ਕੁੱਪ ਵਾਲੀ?
ਆ, ਹੈਗੀ ਉਹਨੇ ਦੂਈ ਲੈਂਟਰ ਵਾਲੀ ਉਹਦੇ ਯਾਰ
ਕੁੱਪ ਵਾਲੀ ਦੂਈ ਦੂਈ
ਉਹ ਆਪਾਂ ਲਿਆਏ ਤੇ ਇੱਥੇ ਹੀ ਪਈ ਹੋਣੀ ਆ, ਦੇਖ ਲੈਂਦੇ ਹਾਂ।
ਹੈਗੀ ਪਈ ਉਹ ਆਪਾਂ ਨੂੰ ਚਾਹੀਦੀ ਕਿੰਨੀ? ਮੇਰੀ ਗੱਲ ਤਾਂ ਸੁਣ, ਚਾਹੀਦੀ ਕਿੰਨੀ ਆ ਸਾਰੀ? ਉਹ ਟੁੱਟੇ ਹੋਏ ਟੋਟੇ ਉਹ 15 15 ਕੁ ਚਾਹੀਦੇ।
ਟੋਟੇ ਹੀ ਆਏ ਦੇ 15 ਕ।
ਆਪਾਂ ਲਿਆਏ ਤੇ ਸੁੱਕੇ,
ਤੁਹਾਨੂੰ ਐਂ ਤਾਰ ਦੇ ਦੇਣੀ ਆ ਉਹਨੇ, ਜਦ ਇੰਨਾ ਸਰੀਆ ਲੈਣਾ ਹੈ। ਕਿੰਨੇ ਦੀ ਤਾਰ ਆ?
ਚੱਲ ਵਢਾ ਲਿਆਉਂਗਾ।
20 ਰੁਪਏ ਦੀ ਤਾਰ,
ਉਹ ਮੈਂ ਦੇਖ ਲੈਂਦਾ ਜੇ ਇੱਥੇ ਪਈ ਹੋਈ, ਇੱਥੇ ਹੀ ਦੇ ਦੇਣੀ।
ਉਹਦਾ 20 ਰੁਪਏ ਦੀ ਤਾਰ ਆ।
ਭਾਈ ਤਾਂ ਸਾਡੇ ਵੀ ਹੁਣੀ ਥੋੜੀ ਲੱਜਦੀ ਨਹੀਂ ਰਹਿਣਾ ਸਮਾਨ ਫੇਰ।
ਸਾਡੇ ਤਾਂ ਕੁਝ ਵੀ ਨਹੀਂ ਲੱਭਦਾ।
ਉਹ ਵੀ ਕਹਿੰਦਾ ਮੈਂ ਨਹੀਂ
ਚੱਲ
ਹੂੰ ਹੋਰ ਹੋਰ ਕਿਤੇ
ਚੱਲ ਤਾਕੇ ਨਾਲ ਵਾਧੂਗਾ, ਕੁਛ ਨਹੀਂ ਹੁੰਦਾ।
ਉਹਦਾ ਕੋਈ
ਨਹੀਂ ਚੱਲੀ। ਹੋਰ ਕਿਆ।
ਹਾਂ
ਸੂਤ ਕਿਤੇ ਬੰਨ ਲੂੰਗੇ।
ਹੂੰ,
ਹਾਂ ਠੀਕ ਹੈ।
ਮੈਂ ਤਾਂ ਭੱਜ ਲਿਆ ਪਹਿਲਾਂ ਜਦ ਠੱਡੀ ਚੱਕੀ।
ਮੈਂ ਕਿਹਾ 2 ਦਿਨ ਉੱਧਰ ਲਾਇਆ ਤੂੰ, ਮੇਰੇ ਨਾਲੇ ਆ ਦਬ ਜੂਗਾ ਮੇਰੇ
ਨਾ ਠੀਕ ਹੈ ਨਾ, 2 ਦਿਨ ਬਾਅਦ ਤਿਆਰ ਕਰ ਦੇਣਾ ਉਹ 2-3 ਦਿਨ ਚ।
ਨਾ। ਹੋਰ ਕਿਆ।
ਤੀਆ 2 ਦਿਨ ਮੈਂ ਤਾਂ ਤਿਆਰ ਕਰ ਦੇਣਾ, ਤੀਆ ਦਿਨ ਤਾਂ ਤੇਰਾ ਜਿੰਨ ਫਿੱਟ ਫੁੱਟ ਕਰਨਾ ਗੇਟ ਉਦੋਂ
ਹਾਂ ਹਾਂ, ਗੇਟ
ਹਾਂ,
ਲੱਗਣਾ ਇਹਦਾ ਯਾਰ।
ਉਹ ਵੀ ਟਾਈਮ ਲੱਗਦਾ ਯਾਰ।
ਨਹੀਂ ਚਾਚੇ, ਫਾਰਮ ਵਾਲਿਆਂ ਵਾਂਗੂ ਇੰਨੀ ਡੂੰਘੀ ਖੁੱਲੀ ਠੀਕ ਨਹੀਂ, ਫਾਰਮ ਵਾਲਿਆਂ ਵਾਂਗੂ
ਹੈ ਠੀਕ ਹੈ।
ਪਰ ਉਹਦੇ ਵਿੱਚ ਵੜ ਜੇ ਕਰਨ।
ਕੱਲ੍ਹ ਦਿਨ ਕਾਕੇ ਨੂੰ ਨਾਲੇ ਲੈ ਕੇ ਜਾਵਾਂ ਮੈਂ।
ਲੈ ਜਾ, ਇੱਥੇ ਕਿਆ ਕਰਾਉਣਾ ਮੈਂ ਉਹ ਹੁਣ, ਹਨਾ?
ਬਸ ਠੀਕ ਆ ਫਿਰ, ਬਸ ਠੀਕ
ਆਹੋ ਫੇ ਨਾਲੇ ਦੇ ਜੀਣ ਤਾਂ ਹੀ ਚੱਲਣਾ
ਹੈ
ਆਹੋ, ਆਹੀ ਕੰਮ ਚੱਲੂਗਾ।
ਕਿਹੜੀ ਭਈਆ ਰੱਖ ਲਓ ਕੋਈ।
ਹਾਂ, ਉਹ ਪਾ ਦੂੰਗਾ ਉਹ ਤਾਂ, ਉਹ ਥੋੜਾ ਹੀ ਉਹ ਤਾਂ।
ਆਪ ਪਾ ਲੈ ਨੂੰ ਕਿੰਨੀ ਕਾ।
ਮੈਂ ਆਪੇ ਪਾ ਲੈਣੀ ਕਿੰਨੀ ਕੁ ਉਹ ਤਾਂ।
ਹੋਰ ਕਿਆ। ਜੇ ਤਾਂ ਅੱਧੇ ਦਿਨ ਖਾਤਰ ਚਾਹੀਦਾ ਹੋਇਆ, ਗੱਲ ਕਰਦਾ, ਫਿਰ ਤਾਂ ਜੇ ਉਹਨੇ ਮਿੱਟੀ ਦੇ ਨਾਲ ਪੈ ਜਾਣੀ ਫਿਰ ਦੋ ਦਿਨਾਂ ਤੇ ਜਾਨੋਂ ਵੱਧ ਰਿੰਗ ਰੁੰਗ ਬੰਨਣੇ ਆ, ਬੀਮ ਬੂਮ ਵੱਢ ਕੇ ਸਰੀਆ ਉਹ ਵੱਜ ਟੋਏ ਕੱਢ ਕੇ ਉਹਦੇ ਵਿੱਚ ਰੱਖੂੰਗਾ, ਤਿਆਰੀ ਕਰਕੇ ਰੱਖੂੰਗਾ, ਜਾਨੂੰ ਇਹ ਆ ਕੇ ਦੁਪਹਿਰ ਤੇ ਮੇਰੇ ਨਾਲ ਪਵਾ ਕੇ ਸਾਡਾ ਕੰਮ ਚੱਲ ਪਿਆ।
ਹਾਂ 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 ਹਾਂ। ਚੱਲਾਂ ਐ ਕਰ ਲਾ ਚਾਹੇ।
ਹਾਂ, ਕਿਉਂਕਿ ਤੇਰੀ ਉਹ ਮਿੱਟੀ ਖਾਸੀ ਪੈਣੀ ਹਲੇ ਵੀ।
ਹੁਣ ਦੂਰ ਵੀ ਚਲੇ ਗਈ।
ਅੱਧੇ ਦਿਨ ਮੈਂ ਤੁਹਾਡੀ ਪੈ ਜਾਣੀ ਆ ਉਹ।
ਕਿਹੜੀ ਉਹ?
ਹਾਂ,
ਹਾਂ,
ਯਾਰ ਬੰਦਾ ਭਰਨੇ ਵਾਲਾ ਚਾਹੀਦਾ, ਟੋਕਰੀ ਚਕਾਉਣੇ ਚਾਹੀਦਾ, ਘੰਟੇ ਦਾ ਕੰਮ ਨਹੀਂ ਹੈਗਾ ਉਹ।
ਗੱਲ ਤਾਂ ਉਹੀ ਆ, ਟੋਕਰੀ ਮੈਂ ਖਿੱਚਣੀ ਆ
ਬੰਦਾ ਚਾਹੀਦਾ ਟੋਕਰ ਭਰ ਕੇ ਟੋਕਰੀ ਆ ਫਿਰ
ਟੋਕਰੀ ਚਲਾਈ ਆ ਉਹਦੇ ਪਈ ਟੋਕਰੀ।
ਟੋਕਰੀ।
ਇਹ ਕਫੰਦ ਪਾਉਂਦੀ ਕਿੰਨਾ ਕਾ ਉਹ
ਨਾ ਉਹਨੇ ਹੀ ਉਡਾਇਆ ਕੰਮ, ਟੋਕਰੀ ਨਹੀਂ।
ਹੈ
ਉਹ ਮੈਂ ਆਪੇ ਪਾ ਲੈਣੀ ਸੁੱਖੇ।
ਚੱਲ ਦੇਖ ਲਈ ਕੋਈ ਨੀ।
ਔਰ ਬੇਲੇ ਠੰਡੇ ਲੱਗੀ ਜਾਂਦੀ ਆ।
ਚੱਲ ਠੀਕ ਆ, ਠੀਕ ਆ।
ਨਾ। ਵਧੀਆ ਧੁੰਦ ਧੁੰਦ
ਅੱਜ ਲੱਗੇ ਆ, ਅੱਜ ਸੁੱਖੇ ਨੂੰ ਪੁੱਛ ਅੱਧੀ ਆ ਮਾਂ ਦੇ ਧੁੰਦ ਪਈ ਹੋਈ।
ਆਹ ਇੰਨੀ ਮਿੱਟੀ ਪੈਣੀ ਨਹੀਂ ਹੈਗੀ ਆ।
ਹਾਂ, ਇਹਨੇ ਟੋਕਰੀਆਂ ਨੇ ਕੰਮ ਖਿੱਚਤਾ।
ਇਹਦਾ ਉੱਚਾ ਡਿੰਡਾ ਵੀ ਡੰਗਰਾਂ ਦੇ ਬਹੁਤ ਉੱਚੇ ਰਹਿ ਹੈ ਨਾ।
ਮੈਂ ਕਹਿੰਦਾ ਅੱਜ ਰਹਿਣੇ ਦੇਈ ਚੱਕਣੇ ਨੂੰ ਹਨਾ, ਪਰ ਤੂੜੀ ਵਾਲੀ ਪੰਡ ਦਾ ਔਖਾ ਹੋ ਜਾਣਾ, ਪਰ ਲੰਘ ਜਣੀ ਉਹ ਵੀ।
ਲੋੜੇ ਨਹੀਂ, ਲੋੜੇ ਨਹੀਂ ਹੈਗੀ। ਆ ਉੱਥੇ ਨੂੰ ਬੜੀ ਜਾਣੀ।
ਉਹ ਉੱਥੇ ਨੂੰ ਬਾੜ ਲੈ ਕਰੂੰਗੇ।
ਹਲੇ ਕਾਂ ਗੱਲ ਹਲੇ ਸਾਰੋ ਜਾਂ ਲੋਟ ਆਇਆ ਜਾਂ ਕਰ ਲਿਓ ਹਲੇ ਕਾਂ ਜ਼ਰੂਰੀ ਨਹੀਂ ਹੁਣ ਤੂੰ ਦੱਸਿਆ ਵੀ ਹੁਣ ਕਰਨੀ ਹੈ, ਸਾਲ ਅਟਕ ਕੇ ਕਰ ਲਓ ਤਾਂ ਗਿਆ।
ਆਹੋ ਇਹ ਤਾਂ ਹਜੇ ਨਹੀਂ। ਨਾ ਨਾ ਨਾ, ਹੋਰ ਕਿਆ, ਸੁੱਖਾ ਮੜੇ ਜਿਹੇ ਕੰਮ ਨੂੰ ਲਿਆਂਦਾ ਤਾ ਸੀ।
ਹੋਰ ਕੀ, ਬੰਦਾ ਮਧਰਾ ਦੇਖ ਲਿਆ ਭਈਆ ਦਿਹਾੜੀ ਪਰ ਬੰਦਾ ਲਾ ਲਿਆ ਆਇਓ। ਠੀਕ ਨਹੀਂ ਯਾਰ ਸੁੱਕੇ ਮਧਰਾ ਬੰਦਾ ਦੇਖ ਲਿਆ ਭਾਈ ਮਧਰਾ ਆਇਓ
ਆਹ ਠੀਕ ਆ ਸਕੀਮ। ਹਾਂ ਵੀ ਭਾਈ ਸਾਡਾ ਹੈ ਚਾਚੇ,
ਇੰਨੇ ਕੁ ਫੁੱਟ ਦਾ
ਹਾਂ ਹਾਂ ਵੀ ਮਧਰਾ ਬੰਦਾ ਲਓ।
ਵੀ ਭਾਈ ਸਾਡਾ ਛੱਡ ਨਹੀਂ ਮਾ ਸਾਨੂੰ ਮਧਰਾ ਬੰਦਾ ਦਊ।
ਹਾਂ, ਉਹ ਮਿਲ ਜੰਨੇ ਆ ਇੰਨੇ ਬੰਦੇ ਇੱਕ ਅੱਧਾ ਤਾਂ ਹੁੰਦਾ ਹੀ ਆ।
ਮੈਂ ਠੀਕ ਹੈ। ਹੋਰ
ਆਹ ਸਕੀਮ ਠੀਕ ਆ।
ਠੀਕ ਹੈ
ਲੰਮੇ ਨੂੰ ਮਾਰ ਲਾਤਾ ਚਕਾਉਣ।
ਹਾਂ ਨਾ, ਤੂੜੀ ਦਾ ਅਸੀਂ 2-3 ਸਾਲ ਹੋ ਗਏ ਅਸੀਂ ਆਪੇ ਢੋਨੇ ਆ।
ਨਾ, ਠੀਕ ਹੈ ਗੱਲ।
ਥ੍ਰੈਸ਼ਰ ਵਾਲੀ ਹੁੰਦੀ ਆ, ਦੋ ਗੇੜੇ ਸਵੇਰੀਓਂ ਦੋ ਸ਼ਾਮ ਨੂੰ, ਚੱਲ।
ਨਾ ਨਾ, ਇੱਥੇ ਯਾਰ ਥੋੜੀ ਟਰੈਲੀ, ਇੱਥੇ ਟਰੈਲੀ ਥੋੜੀ ਬੈਕ ਲੱਗੀ ਜਾਣੀ, ਪੂਰੇ ਟਰੈਲੀ ਬੈਕ ਲੱਗਣੀ ਥੋੜੀ, ਸਮਝੇ ਗੱਲ?
ਹੂੰ ਹਾਂ, ਹੋਰ
ਇੱਥੇ ਤੇ ਭਈਏ ਨਾ ਉਹਦੇ ਜਾਈ ਜਾਣੀ ਅੰਦਰ ਨੂੰ ਤੂੜੀ, ਸਮਝਿਆ?
ਹਾਂ, ਹੋਰ ਕਿਆ,
ਸ਼ੈੱਡ ਭਰਾਉਣਾ ਆਪਾਂ ਨੇ ਤਾਂ ਇੱਥੇ ਟਰੈਲੀ ਲਾ ਕੇ ਇੱਥੇ ਤੇ ਉਹਨੇ ਪਾ ਪਾ ਕੇ ਵਿੱਚ ਮਾਰੀ ਜਾਣੀ ਬਸ।
ਸ਼ੈੱਡ ਭਰਾਉਣਾ ਪਾ ਪਾ ਕੇ। ਹੋਰ
ਓਕੇ ਲੋਟ
ਪਹਿਲਾਂ ਮੇਰੀ ਸਲਾਹ ਦੀ ਅੱਜ ਇੱਧਰ ਨੂੰ ਗੇਟ ਕਢਾਉਣੇ ਦੀ, ਮੈਂ ਕਿਹਾ ਇੱਧਰ ਨੂੰ ਗਾਹ ਹੀ ਪੈ ਜਾਣਾ।
ਕਿੱਧਰ ਨੂੰ? ਨਾ ਨਾ, ਇੱਧਰ ਨੂੰ ਨਾ ਕਢਾਈ, ਫਿਰ ਤੇਰਾ ਖਰਾਬ ਹੋ ਜਾਣਾ ਸਾਰਾ ਹੀ।
ਹਾਂ, ਆਹ ਸਾਰੀ ਰੁੱਧ ਹੋ ਜਾਣਾ ਫਿਰ।
ਆਹ ਖੂਜਾ ਸਾਰਾ ਹੀ ਉੱਧਰ ਹੁਣ ਗੱਡੀ ਖੜੀ ਰਹਿਣੀ ਸਾਈਡ ਤੇ, ਜਿਹੜਾ ਮਰਜ਼ੀ ਪਿਆ ਰਹੇ, ਆਹੀ
ਹੂੰ ਹੋਰ ਹੂੰ
ਲੈ ਉਧਰ ਰਿਸ਼ਤੇਦਾਰੀ ਵੀ ਜਾਣਾ, ਉਹ ਤਾਂ ਗੱਡੀ 'ਤੇ ਤੂੜੀ ਪਈ ਹੋਈ ਕਰਨੀ।
ਲੋਟ ਰਹਿਣਾ। ਹੋਰ
ਗੱਡੀ ਪਤਾ ਕਰਦਾ ਦੇ ਕੱਕਣਾ ਬਈ ਵੀ ਬਾਈ ਇਹ ਬੰਦੇ ਜੀ ਇੱਕ ਹੋਰ ਕਲਾ ਤੁਹਾਨੂੰ ਦਿਖਾਉਣੇ ਆ।
ਹਾਂ,
ਚਾਚੇ ਆ ਦਿਓ ਮੂੰਹ ਇਹਨੇ ਬਣਾਤਾ, ਆਦੇ ਮੂੰਹ
ਹੈ ਬਣਾਤਾ।
ਹੈ
ਹੈ ਕਿਹਦਾ ਇਹ?
ਆਏ ਨਹੀਂ ਪਤਾ
ਮੂੰਹ ਤਾਂ ਬਣਾਤਾ ਭਾਈ।
ਮੂੰਹ ਬਣਾਤਾ ਹੈਗੀ ਬਾਈ।
ਖੇੜੇ ਬਾਬੇ ਦਾ ਮੂੰਹ ਮੈਂ ਹੀ ਬਣਾਇਆ ਹੋਇਆ ਖੇੜੇ।
ਖੇੜੇ ਦਾ ਜਿਹੜਾ ਹੈਗਾ ਚਾਚੇ ਮੂੰਹ ਇਹਨੇ ਬਣਾਇਆ ਹੋਇਆ ਸੁੱਖੇ ਨੇ।
ਅੱਛਾ ਜੀ, ਫੇਰ
ਹਾਂ, ਇਹ ਮੇਰੇ ਹੀ ਲੱਗਿਆ ਹੋਇਆ ਤਾਂ ਇੱਥੇ ਤਾਂ ਸਾਰਾ ਕੁਝ ਲੈ ਕੇ ਗਿਆ। ਤਾਰਾਂ ਤੂਰਾਂ ਜੀਆਂ ਜਿਕਣਾ ਪੈਂਦੀਆਂ ਹੁੰਦੀਆਂ ਜਿਹੜੀਆਂ ਮਤਲਬ ਖੜਨੇ ਨੂੰ।
ਉਹਨਾਂ ਨੇ ਉਹਦੇ ਪਰ ਚੱਕਰੀ ਜਿਹੀ ਰੱਖੀ ਵੀ ਸੀ।
ਹੂੰ
ਆਹੋ
ਮੈਂ ਤਾਰਾਂ ਲੈਂਟਰ ਵਾਲੀ ਤਾਰਾਂ ਕੱਟ ਕੇ ਐ ਪਾਛੇ ਨੂੰ ਪਾ ਕੇ ਮੈਂ ਬਸ ਮਿੰਟਾਂ ਹੱਥ 'ਚ ਲਾਤਾ ਵਾਲ ਵਾਲ।
ਹੂੰ ਬਸ ਹੈਂ ਇਹਦਾ ਮੈਂ ਪਾ ਇਹਦਾ
ਆਹ ਕੁਝ ਨਹੀਂ ਕੰਮ ਯਾਰ, ਆਹ 2 ਘੰਟੇ ਦਾ ਕੰਮ ਆ ਤੋੜਨੇ ਦਾ,
ਹੋਰ ਕੰਮ ਤਾਂ ਕੁਝ ਨਹੀਂ ਹੈਗਾ ਉਹ।
ਉਹ ਪਾ ਦੇਣੀ ਮੈਂ ਆਪੇ ਤਾਂ।
2 ਘੰਟੇ ਦਾ ਕੰਮ ਆਉਂਦਾ, ਕੁਝ ਨਹੀਂ ਰਹਿ ਗਈ।
ਹੂੰ ਇਹ ਕੱਲ੍ਹ ਨੂੰ ਮੈਂ ਪਾ ਦੇਣੀ। ਆਹ ਬਹੁਤ ਖਿੱਚ ਹੋਊਗੀ।
ਹੂੰ ਖੁਰਲੀ ਵੀ ਚੱਕਣੀ ਪੈਣੀ ਸਾਲੀ ਹੈ ਨਾ?
ਹਾਂ।
ਹੈ।
ਹੋਰ ਕਿਆ।
ਹੁਣ ਖੁਰਲੀ ਪਰ ਖੁਰਲੀ ਚੱਕ ਦੇਣੀ ਏਦਾਂ ਹੀ।
ਹੋਰ ਕਿੱਥੇ ਆ, ਉਹ ਪੱਟ ਕੇ ਕਿਆ ਹੁੰਦਾ ਆ ਬਜਰੀ ਉੱਪਰ ਵਾਲੀ।
ਹਾਂ।
ਇੱਕ ਨਹੀਂ 2-2 ਫੁੱਟ ਚੱਕਦਾ ਨਹੀਂ ਹੋਰ।
ਠੀਕ ਹੈ।
ਮੇਰੀ ਤਾਂ ਸਲਾਹ ਐ ਆ ਵੀ ਕਿ ਉਹ ਚੈਨਲ ਉੱਥੇ ਬਿਲਡ ਕਰਾ ਦਵਾਂ, ਫਾਰਮ ਵਾਲਿਆਂ ਵਾਂਗੂ ਹੀ ਰੱਖਾਂ।
ਉਹ ਠੀਕ ਹੈ ਯਾਰ, ਇੰਨਾ ਨੀਵਾਂ ਨਹੀਂ ਹੈਗਾ ਸ਼ੈੱਡ, ਠੀਕ ਹੈ।
ਉਹ ਨਹੀਂ, ਠੀਕ ਆ। ਹਾਂ, ਹੋਰ ਕਿਆ।
ਠੀਕ ਹੈ, ਲੋੜ ਹੀ ਨਹੀਂ ਢੇੜਨੇ ਦੀ ਹਲੇ। ਜਾਂ ਢੇੜੂਗੇ ਕਿਤੇ ਫਿਰ ਬਰਾਬਰ ਕਰ ਦਿਓ ਹੌਲੀ ਹੌਲੀ, ਨਹੀਂ ਲੋੜ ਹੀ ਨਹੀਂ ਹੈਗੀ।
ਹਾਂ ਹੈ ਚਾਚੇ, ਜੇ ਐਂ ਕਰੀਏ ਆ ਉੱਥੇ ਇੱਕ ਡੱਬੀ ਉਹ ਵੈਲਡ ਕਰਾ ਦਈਏ ਗਾਡਰ ਨਾਲ ਗਾਡਰ।
ਹਾਂ। ਕਾਹਦੀ?
ਵੀ ਖੁੱਲੀ ਚੱਕਣੀ ਉਹਨਾਂ ਪਵੇ।
ਡੱਬੀ ਉਹ ਡੱਬੀ।
ਐ ਗਾਡਰ ਤੇ ਵਿੱਚੇ ਵੜਨੇ ਤੇ ਐ ਸਾਨੂੰ।
ਉਹ ਨਹੀਂ, ਫਿਰ ਨੀਵੇਂ ਡੰਗਰ ਤੇ ਰੱਖ ਨਹੀਂ ਆਉਂਦੇ।
ਅੱਛਾ।
ਗਰਦਨ ਬਰਾਬਰ ਹੀ ਚਾਹੀਦੀ ਹੈ। ਹੁਣ ਤਾਂ ਇਹ ਕਿੱਥੇ ਆ ਉਹਨਾਂ ਦੇ ਗਰਦਨ?
ਹੂੰ, ਇਹ ਤਾਂ ਹੈ।
ਸਮਝੇ, ਉਹਦਾ ਸਿਰ ਦੁਖਣ ਲੱਗ ਜੇ ਕਰਨਾ ਆ ਬਈ।
ਹੂੰ।
ਨੀਵੇਂ, ਹੁਣ ਨੀਵੇਂ ਖਾਂਦੇ ਆ ਇਹ।
ਹਾਂ।
ਠੀਕ ਨਹੀਂ ਗੱਲ?
ਨਹੀਂ, ਗੇਟ ਬਣਾਉਣਾ ਹਲੇ।
ਹਾਂ।
ਗੇਟ ਦਾ ਬਣਾਉਣਾ ਹੈ।
ਗੇਟ ਬਣਾਉਣਾ ਹਲੇ।
ਤੂੰ
ਆਹੋ, ਉਹੀ ਤੇ ਬਣਾਉਣਾ।
ਤੇਰੇ ਨਾਲ ਗੱਲ ਹੋ ਗਈ ਗੇਟ ਤੇ, ਅਸੀਂ 6 ਮਹੀਨੇ ਬਣਾਈਏ, 2 ਮਹੀਨੇ ਬਣਾਈਏ।
ਤੂੰ ਥ
ਉਹਦਾ ਕੋਈ ਚੱਕਰ ਹੀ ਨਹੀਂ ਹੈਗਾ।
ਬਸ ਫਿਰ।
ਮੇਰੀ ਗੱਲ ਸੁਣ, ਹੁਣ ਜੇ ਤੂੰ ਗਾਡਰ ਬਣਾਊਂਗਾ, ਉਹ ਥੰਮਲੇ ਕਰੂੰਗਾ, ਉਹਦਾ ਨਾਪ ਲੈ ਕੇ ਜਾਊਗਾ ਉਹ।
ਸਾਰਾ ਕੁਝ ਮੈਂ ਤਾਂ ਤਿਆਰ ਕਰਕੇ ਦੇਣਾ, ਗੇਟ ਲੱਗਦਾ ਕੁੰਡਾ।
ਬਸ ਬਸ, ਤੈ ਕੁੰਡਾ ਲਾਉਣਾ,
ਹਾਂ, ਤੈਂ ਕੁੰਡਾ ਲਾਉਣਾ ਪਹਿਲਾਂ।
ਬਸ ਗੱਲ ਖਤਮ।
ਹਾਂ।
ਜਿੱਦਾਂ ਅਸੀਂ ਆਪੇ ਲਾ ਦੇਣਾ।
ਜਿੰਦਾ ਕਿਦਾ ਹਾਂ,
ਹਾਂ, ਠੀਕ ਨਹੀਂ ਗੱਲ?
ਨਾ ਠੀਕ ਆ।
ਹਾਂ,
ਜਿਵੇਂ ਜਿਵੇਂ ਆਪਣੇ
6-6 ਫੁੱਟ ਤੇ ਬਹੁਤ ਆ ਥੰਮਲੇ ਕਿ ਜ਼ਿਆਦਾ ਕਰੂੰਗੇ?
6 6 ਬਹੁਤ ਹੈ।
ਹਾਂ, ਮੈਂ 6-6 ਦੀ ਆ।
ਠੀਕ ਹੈ ਯਾਰ, ਇੰਨਾ ਬਹੁਤ ਹੈ।
ਹਾਂ।
ਮੈਂ ਤਾਂ ਜਿੰਦਾ ਵੀ ਕੋਈ, ਮੈਂ ਕਿਹਾ ਜਿੰਦਾ ਵੀ ਲਾ ਦੂੰਗੇ ਜੇ ਲਾਉਣਾ।
ਹੂੰ।
ਜਿੰਦਾ ਵੀ ਲਾ ਦੂੰਗੇ, ਛੋਟੀ ਜਿੱਦੀ ਲਿਆਉਂਗੇ ਜੀ।
4000, 4000 ਚ ਹੁਣ ਇੰਨਾ ਤਾਂ ਚਾਹੀਦਾ ਹੀ ਹੈ।
6 ਫੁੱਟ ਬਹੁਤ ਹੈ ਯਾਰ, 6 ਫੁੱਟ ਬਹੁਤ ਹੈ ਮਿਸਤਰੀ ਹੈ।
ਹੈਂ? ਉਹ 6 ਫੁੱਟ ਆ ਉਹ।
ਹਾਂ ਹਾਂ,
ਉਹ 6 ਫੁੱਟ ਆ ਆਪਣਾ।
6 ਫੁੱਟ ਬਹੁਤ ਹੈ ਯਾਰ, ਬਹੁਤ ਹੈ।
ਰੱਖਦੀ 6 ਆ। ਆਹ 6 ਹੀ ਹੁੰਦੇ ਆ।
ਹੂੰ।
ਠੀਕ ਹੈ।
6 ਹੁੰਨੇ ਆ, ਬਸ ਠੋਸ ਹੋਣੇ ਚਾਹੀਦੇ ਆ, ਹੋਰ ਕੀ ਹੈ।
ਯਾਰ ਆਹ ਚੀਜ਼ ਵੜ ਜਿਹੜੀ ਬਸ ਦੋ ਹੀ ਸਾਡਾ, ਪਰ ਉਹਦੇ ਬਾਅਦ ਹੁੱਕਾ ਪਾ ਕੇ ਗੇਟ ਲਾ ਦੇਣਾ ਬਜਰੀ ਭਰ ਕੇ।
ਹੂੰ।
ਨਾ ਨਾ, ਠੀਕ ਹੈ। ਆਹ ਲਾਉਣੇ ਪੈਪ ਜੇ ਉੱਕਣਾ ਬਿਜਲੀ ਵਾਲੇ ਪਾ ਦੀ ਵਿੱਚ।
ਹੂੰ।
ਠੀਕ ਆ, ਠੀਕ ਆ, ਉਹ ਪਾ ਦੂੰਗੇ,
ਲਾਈਟ ਵਾਲੇ।
ਲਾਈਟ ਵਾਲੇ।
ਪੈ ਜੂਗੇ ਉਹ।
ਉਹ ਕਰ ਲਈ ਖੜੇ, ਲਾਈਟ ਤੁਸੀਂ ਲੈ ਹੀ ਜਾਣੀ ਉੱਥੇ।
ਹੋਰ ਕਿਆ। ਲਾਈਟ ਅਸੀਂ ਸੂਰਜ ਵਾਲੀਆਂ ਲਾ ਦੇਣੀਆਂ ਹਲੇ।
ਸੋਲਰ।
ਆਹੋ।
ਸੋਲਰ ਲਾ ਦੇਣੀਆਂ, ਉਹ ਸਾਰੀ ਰਾਤ ਬਲੀ ਜਾਂਦੀਆਂ।
ਨਾ ਠੀਕ ਆ। ਨਾ ਠੀਕ ਆ।
ਹੈ ਕਿ ਨਹੀਂ ਤੁੱਕੇ?
ਠੀਕ ਆ, ਠੀਕ ਆ, ਬਹੁਤ ਵਧੀਆ।
ਹੂੰ, ਸੋਲਰ ਵਾਲੀ ਉਹ ਲਾਈ ਤੂੰ।
ਹੋਰ ਕਿਆ। ਸੋਲਰ ਵਾਲੀ ਲਾ ਦੇਣੀਆਂ, ਸਾਰੀ ਰਾਤ ਬਲੀ ਜਾਇਆ ਕਰਨਾ ਉਹਨਾਂ ਨੇ, ਜਿੰਨਾ ਚਿਰ ਮੀਟਰ ਨਹੀਂ ਲੱਗਦਾ।
ਹੂੰ। ਲੱਗ ਜਾਣਾ ਮੀਟਰ।
ਜੇ ਮੀਟਰ ਲੱਗ ਗਿਆ ਤਾਂ ਵੀ ਉਹਨਾਂ ਨੇ ਬਲੀ ਜਾਣਾ।
ਹੂੰ, ਹੋਰ ਟੂਟੀ ਦਾ ਕਨੈਕਸ਼ਨ ਲੈ ਲਿਆ ਉੱਥੇ?
ਟੂਟੀ ਦਾ ਲੈ ਲੈਣਾ ਆਪਾਂ ਨੇ ਫਿਰ, ਪੈਪ ਜਿਹਾ ਕਢਾ ਲਿਆ, ਫਿਰ ਲੈ ਲੈਣਾ ਟੂਟੀ ਦਾ ਕਹਿਣਾ, ਠੀਕ ਨਹੀਂ?
ਬਾ ਠੀਕ ਆ। ਹਾਂ, ਨਾ ਵਧੀਆ, ਪੱਟ ਪੱਟ ਜੀ ਮਾਰਦਾ ਹੁਣ ਕਨੈਕਸ਼ਨ।
ਨਾ ਨਾ, ਦੁਬਾਰਾ ਫਿਰ ਸੜਕ ਪੱਟ ਯਾਰ, ਆਪਣਾ ਪੈਪ ਛੱਡ ਦੇ, ਨਾ ਵੀ ਚਲਾਉਣੀ ਹੋਊਗੀ ਉਹਦੇ ਪੈਪ ਛੱਡ ਦੇ, ਫਾਈਲ ਭਰ ਕੇ ਆਪਣਾ ਚਲਾ ਲੂੰਗੇ। ਠੀਕ ਨਹੀਂ ਗੱਲ?
ਹਾਂ, ਨਾ ਮਿਲ ਜਾਂਦਾ ਟੂਟੀ ਦਾ ਛੇਤੀ ਉਹ।
ਫਿਰ ਦੁਬਾਰਾ ਸੜਕ ਤਾਂ ਨਹੀਂ ਪੱਟਣੀ ਪਊਗੀ ਪੱਕੀ।
ਹਾਂ ਹਾਂ।
ਹਾਂ, ਤਾਂ ਅਸੀਂ ਪੈਪ ਕਢਾਉਣਾ ਹੈ।
ਬਾਕੀ ਚਾਚੇ ਐ ਨੇ ਬਹੁਤ ਢੋਈ ਆ, ਦੇਖ ਲੈ ਪੱਠਿਆਂ ਪਾਉਂਦਾ।
ਇਹ ਕਿੱਥੇ ਲਿਆ ਤੂੰ ਸੌਦਾ?
ਇਹ ਪੁੱਛਦਾ ਇਹਨੂੰ ਕਿੱਥੇ ਤੇ ਲਿਆ ਇਹ।
ਸੁੱਕਾ ਕਿੱਥੇ ਲਿਆ ਇਹ?
ਇਹ ਆਪਣੇ ਬੰਦੇ ਦਾ ਇੱਕ ਕਮਾਲ ਬੰਦੇ ਦਾ।
ਅੱਛਾ।
ਹਾਂ
ਚਾਚਾ ਜੇਕਣਾ ਤੁਹਾਡੇ ਕੱਖ ਆ ਇੱਥੇ, ਤੁਹਾਨੂੰ ਤਾਂ ਇਹ ਚਾਹੀਦਾ।
ਆਹਾ, ਸਾਡੇ ਤੋਂ ਥੋੜੇ ਊਂ ਪੁੱਠਾ ਹੋ ਕਰਨਾ ਇਹਨੇ। ਹਾਂ, ਫਿਰ ਘਰ ਸੇ ਚੱਕਦੇ ਹੀ ਆਏ ਕਹੂੰਗੇ ਪੰਡੇ ਨੂੰ, ਪਰ ਇਹ ਢੰਗ ਵਾਲੇ ਬੰਦਾ ਚਲਾ ਸਕਦਾ ਇਹਨੂੰ,
ਹਾਂ।
ਹਾਂ, ਹੁਣ ਇਹਦੇ ਕੋਲ 25 ਇੱਟਾਂ ਪਾ ਕੇ ਵੀ ਚੱਕ
ਹੈ ਕਿ ਨਹੀਂ?
30 ਇੱਟਾਂ ਚੱਕ ਲੈ ਜਾਂਦਾ ਇੱਕ ਬੰਦਾ।
ਨਾ ਠੀਕ ਹੈ।
ਪਰ ਡਲਿਆਂ ਮਾ ਕਾਮਯਾਬ ਨਹੀਂ ਹੈ।
ਆਹੋ, ਡਲਿਆਂ ਚ, ਆਹੋ ਟਾਇਰ ਪਰ।
ਨਾ ਲੋਟ ਹੈ ਇਹ।
ਹੂੰ।
ਊਂ ਵੀ ਠੀਕ ਹੈ। ਗੋਹੇ ਦੀ ਟੋਕਰੀ ਜਿਹੜਾ ਫਿਰਦਾ ਏ ਸਾਈਕਲ ਰੱਦਦਾ, ਗੋਹੇ ਨੂੰ ਬਹੁਤ ਲੋਟ ਹੈ।
ਹਾਂ, ਮੈਂ ਕਈਆਂ ਨੇ ਦੇਖਿਆ ਇੱਟਾਂ
ਹਾਂ
ਬੰਦੇ ਨੇ ਨਾ ਇਹਦੇ ਉੱਪਰ ਨਾ ਜੀ ਢੋਲ ਪਾੜ ਕੇ ਪਲਾਸਟਿਕ ਦਾ, ਐ ਬੈਕ ਸਾਈਡ ਇੱਧਰ ਇੱਧਰ ਮੂੰਹ ਕਰਿਆ, ਉੱਧਰ ਖੁੱਲਾ, ਇਹਦੇ ਵਿੱਚ ਪਾ ਕੇ ਐਂ ਜਾ ਕੇ ਐਂ ਸੜ ਦਿੰਦਾ।
ਹਾਂ, ਉਹ ਲਾ ਲਾ। ਬਸ। ਰਾਜੇ ਨੂੰ ਸਲਾਹ ਦਿੰਦੇ ਆ।
ਰਾਜੂ ਸਾਹਿਬ ਦੇ ਇਹ ਲਿਆ ਓਏ।
ਹਾਂ,
ਇਹ ਮੈਂ ਦੇਖਿਆ ਥੱਲੋਂ ਮਾਜਰੇ।
ਬਹੁਤ ਮੈਂ ਦੇਖਿਆ ਮੈਂ ਗੋਹੇ ਤਾਂ ਬਹੁਤ ਲੋਟ ਹੈ ਇਹ।
ਉਹ ਪਰ
ਹਾਂ
ਓਏ ਬਣੇ ਵੇ ਵੀ ਆਉਂਦੇ ਨਵੇਂ ਗੋਹਾ ਚੱਕਣੇ ਨੂੰ।
ਹਾਂ, ਢੋਲ ਲੱਗਿਆ ਹੁੰਦਾ ਇਹ ਕੱਟ ਕੇ।
ਹਾਂ ਠੀਕ ਹੈ ਸੌਦਾ ਇਹ
ਇਹ ਪਹਿਲਾਂ ਭੱਠਿਆਂ ਪਾਉਂਦੇ ਤੇ ਹੁਣ ਤਾਂ ਇੱਧਰ ਨੂੰ ਮੈਂ ਦੇਖਿਆ ਕਿਸੇ ਹਰੇਕ ਦੇ ਘਰੇ ਹੀ ਆ ਇਹ ਗੋਹਾ ਚੱਕਣੇ ਨੂੰ।
ਲੋਟ ਹੈ। ਇਹ ਪੱਠੇ ਪਤਾ ਹੁੰਦੀ ਹੁੰਦੀ ਲਾਜ਼ਮੀ ਪੱਠਿਆਂ ਦੀ ਸਟਾਰਟ ਹੋਈਆਂ ਇਹ, ਹੈਨਾ?
ਹਾਂ, ਭੱਠਿਆਂ ਤੇ ਹੀ ਹੋਈਆਂ। ਭੱਠਿਆਂ ਵਾਲਾ ਮੈਂ ਕਹਿੰਦਾ ਭਲੇ ਜਾਂਦੇ ਉਹਨੇ 50-60 ਇੱਟਾਂ।
ਲੱਦ ਲੈਂਦੇ ਹੋਣੇ ਭਾਈ, ਲੱਦ ਲੈਂਦੇ ਹੋਣੇ, ਪਰ ਮੈਂ ਕਹਿੰਦਾ 100 ਇੱਟ ਲੱਦ ਲੈਂਦੇ ਹੋਣੇ ਤਾਂ
ਹੂੰ, ਉੱਪਰ ਉੱਪਰ ਤੱਕ ਤਾਂ 100 ਹੀ ਹੋ ਜਾਣੀ।
ਉੱਪਰ ਹੀ ਲੱਦਦੇ ਆ ਉਹ।
ਹਾਂ,
ਠੀਕ ਹੈ।
ਸ਼ਾਸਤਰ ਤਾਂ ਪੂਰਾ ਕਾਮਯਾਬ ਆ ਇਹ।
ਹੋਰ
ਸੁੱਖੇ ਰਾਹੀਂ ਤਿੰਨ ਚਾਰ ਚੱਠੇ ਖਾ ਗਏ, 8000 ਇੱਟ ਖਾ ਗਏ ਇਹਦੇ ਨਾਲ। ਆ ਪਈ 8000 ਚੋਂ।
ਠੀਕ ਉਹ ਬਾਜੀ ਬਸ ਹੈ।
ਉਹ ਇੱਥੇ ਲਾਉਣੀ ਆ ਮੂਹਰੇ।
ਅੱਧੀ ਉਰੇ ਤਰਾ ਗਿਆ, ਅੱਧੀ ਪਿੱਛੇ ਤਰਾਤੀ ਦੀ ਫਿਰ।
ਹਾਂ, ਬਾਕੀ ਮੈਂ ਕਿਹਾ ਜਿਹੜੀ ਆਹ ਏ, ਇਹ ਤੁਸੀਂ ਉਹ ਲਾਓ ਰੇ।
ਠੀਕ ਹੈ। ਨਾ ਹੁਣ ਮਸ਼ੀਨ ਦੀ ਸਲਾਹ ਕਿੱਥੇ ਬਣੀ ਥੋੜੀ?
ਮਸ਼ੀਨ ਦੀ ਆ ਚ ਇੱਥੇ ਬਣਦੀ ਆ, ਇੱਥੇ ਐ।
ਹਾਂ ਵੀ ਇੱਧਰ ਪੰਡਾਲਾ ਕਰ ਲੈਣਾ।
ਹਾਂ, ਉਹ ਤੇ ਕੱਚੇ 'ਚ ਇੰਜਣ ਉੱਥੇ ਹੋ ਜਾਊਗਾ, ਇਹ ਇੰਜਣ ਉੱਥੇ ਹੋ ਜਾਊਗਾ।
ਠੀਕ ਹੈ। ਹੈਂ ਉੱਥੇ ਇੱਧਰ
ਇੱਥੇ ਹੋਊਗਾ ਇੰਜਣ। ਹਾਂ, ਇੱਥੇ ਮਸ਼ੀਨ ਹੋ ਜਾਊਗੀ। ਬਾਕੀ ਤੂੰ ਦੱਸ ਦੇ ਹੁਣ।
ਉਹਦੇ ਉੱਪਰ ਮਸ਼ੀਨ ਦੇ, ਅੱਛਾ ਇੰਜਣ ਲਾਉਣਾ ਉਰੇ ਆਹੀ
ਇੰਜਣ
ਮੋਟਰ ਵਾਲੀ ਯਾਰ, ਮੋਟਰ ਰੱਖੋ ਥੋੜੀ
ਤੇ ਮੋਟਰ ਲਾ ਦੇ ਯਾਰ ਤੂੰ,
ਉਹ
ਸਭ ਤੇ
ਮੋਟਰ ਲਾ।
ਜਿੱਥੇ ਮਰਜ਼ੀ ਢੋ ਕੇ ਕਰਦੇ।
ਲੋਟ ਹੈ, ਜਿੱਥੇ ਮਰਜ਼ੀ ਕਰਦੇ ਮਸ਼ੀਨ, ਸਭ ਤੇ ਲੋਟ ਮੋਟਰ ਵਾਲੀ ਹੈ।
ਮੋਟਰ ਵਾਲਾ ਕੰਮ ਠੀਕ ਆ ਵੈਸੇ।
ਹੂੰ।
ਇੰਜਣ ਕਹੀ ਤਾਂ ਜਾਂਦੇ ਆ,
ਉਹ ਮੋਟਰ ਦੇ ਇੱਕ ਹੋਰ ਸੁਣ, ਇੰਜਣ ਤੇਰੀ ਉਰੇ ਜਗ੍ਹਾ ਘੇਰਨੀ ਆ, ਉਹਦੇ ਬਾਅਦ ਪਟਾ ਉਰੇ ਪੈ ਜਾਣਾ।
ਹਾਂ ਹਾਂ
ਫਿਰ ਉਹਦੇ ਬਾਅਦ ਜਿਹੜੀ ਮੋਟਰ ਆ, ਮੋਟਰ ਤੇਰੀ
ਹਾਂ
ਉਹ ਜਗ੍ਹਾ ਹੀ ਨਹੀਂ ਉੱਡਣੀ ਉਹਨਾਂ ਤਾਂ।
ਉਹਦੇ ਉੱਪਰੇ ਫਿੱਟ ਹੋ ਜਾਣੀ, ਜਾਂ ਤਾਂ ਮਸ਼ੀਨ ਦੇ ਉੱਪਰ ਹੀ ਸਾਡੇ ਫਿੱਟ ਕਰਾ ਦੇ
ਹਾਂ।
ਉਹਦੇ ਉੱਪਰਲੇ ਸਾਈਡ ਸਾਈਡ ਦੀ ਗਾਰਡ ਬਣਾ ਲਾ ਉਹਨੂੰ, ਕੜਾਂਗੂ ਜਿਹਾ
ਜਾਂ ਸਾਈਡ
ਉਹ ਇਹ ਨਹੀਂ, ਇਹ ਤਾਂ ਹੁਣ
ਬਣ ਜਾਂਦਾ, ਚਾਹੇ ਸਾਈਡ 'ਤੇ ਬਣਾ ਲਾ।
ਜਗ੍ਹਾ ਕੱਟ ਕੇ ਦੂੰਗੀ ਮੋਟਰ।
ਇਹਦੀ ਲੱਤਾਂ, ਚਾਚੇ ਦੀ ਲੱਤਾਂ ਗਲ ਗਈਆਂ। ਇਹ 2005 ਮਾਡਲ ਆ।
ਮੈਂ ਤਾਂ ਮੇਰੇ ਸਲਾਹ ਦਾ ਮੋਟਰ ਲੋਟ ਆ ਯਾਰ,
ਹਾਂ,
ਹਾਂ ਜੀ, ਜਗ੍ਹਾ
ਕੁਛ ਨਹੀਂ, ਜਿੰਨੇ ਦਾ ਇੰਜਣ ਜਾਣਾ ਉਹਨਾਂ ਦੀ ਮੋਟਰ ਆ ਜਾਣੀ, ਸਮਝਿਆ?
ਮੋਟਰ ਆ ਜਾਣੀ। ਪਰ ਇਹਦਾ ਚਾਚੇ ਇੱਕ ਹੋਰ ਸੁੱਖ ਆ, ਇਹ ਜਦ ਆਪਣਾ ਟਾਈਮ ਦੇਖਣਾ ਅਸੀਂ, ਜਿਹੜੇ ਟੁੱਕੜ ਬਹਿ ਜਾਣ, ਲਾਈਟ ਨੂੰ ਉਡੀਕਣਾ ਪੈਂਦਾ।
ਹਾਂ ਹਾਂ ਆਹੋ। ਨਾ ਲਾਈਟ ਨੂੰ ਤਾਂ ਹੁਣ 24 ਘੰਟੇ ਸਾਲੀ ਕਿਤੇ ਹੀ ਤੰਗ ਕਰਦੀ, ਨਹੀਂ ਤਾਂ ਕਰਦੀ ਹੁੰਨੀ। ਹੁਣ ਤਾਂ ਸਾਡੇ ਮੋਟਰਾਂ ਹੀ ਹੈ, ਹੈ ਕਿ ਨਹੀਂ?
ਆਹੋ, ਇਹ ਤਾਂ ਹੈ। ਹੂੰ ਹੂੰ, ਨਾ ਕੋਈ ਨਹੀਂ, ਫਿਰ ਉਹੀ ਕਰ ਲੈਂਦੇ ਆ ਮੋਟਰ ਵਾਲੀ।
ਉੱਚ ਦੱਬੀ ਕੰਮ ਹੋ ਗਿਆ।
ਹੂੰ, ਮੋਟਰ ਵਾਲੀ ਉਹ ਹੂੰ।
ਦੇਖ ਲੈ ਜਿੱਧਰ ਲੋਟ ਆ ਉੱਦਾਂ ਕਰ ਲਾ ਭਾਈ, ਜੇ ਇੰਜਣ ਲੋਟ ਆ ਸਾਨੂੰ ਤਾਂ ਇੰਜਣ ਕਰ ਦੋ।
ਨਾ ਹੈ
ਮੈਂ ਠੰਡ ਉਧਰ ਦਿੰਦੀ ਸੱਜ ਦੀ ਹੈਂਡਲ ਮਾਰਦਾ ਯਾਰ।
ਜਾਂ ਜ਼ੋਰ ਮਾਰਨਾ।
ਹਾਂ
ਸਾਲਾ ਸਟਾਰਟ ਨਹੀਂ ਹੁੰਦਾ ਹੁਣ, ਠੰਡ 'ਚ ਔਖਾ ਹੁੰਦਾ ਇਹ।
ਆਹੋ ਉਹੀ ਗੱਲ ਹੈ, ਗਰਮੀ ਆਪ ਨੂੰ ਆ ਜਾਂਦੀ ਫਿਰ ਸਟਾਰਟ ਕਰਦੇ ਨੂੰ।
ਹੂੰ। ਹੋਰ ਚਲੋ ਬਾਕੀ ਠੀਕ ਹੈ ਜੀ।
ਚੰਗਾ ਭਾਈ ਚੱਲਾਂ ਮੈਂ ਵੀ ਦੇਖਣਾ ਡੰਗਰ ਵੱਛਾ।
ਚੱਲ ਚੱਲ ਚਾਚੇ।
ਚੱਲ ਭਾਈ ਆ ਜੀ ਸਵੇਰ ਨੂੰ ਹੁਣ।
ਹਾਂ।
ਆਹੋ।